ਮੁਸ਼ਕਲਾਂ ਦਾ ਬਹੁਤ ਸਾਹਮਣਾ ਕਰਨਾ ਪਿਆ। ਦਾਦੀ ਸਾਡੇ ਨਾਲ ਥੰਮ੍ਹ ਬਣ ਕੇ ਖੜ੍ਹ ਗਈ ਸੀ ਵੀ ਮੈਂ ਲੜਕੀਆਂ ਨੂੰ ਆਪਦੀਆਂ ਵੇਲਿਆਂ ਦੇ ਵਿੱਚ ਪੰਜ ਜਮਾਤਾਂ ਪੜ੍ਹੇ ਹੋਏ ਸੀ ਉਹ, ਫਾਰਸੀ, ਉਰਦੂ, ਪੰਜਾਬੀ, ਉਹ ਸਾਰੀਆਂ ਭਾਸ਼ਾਵਾਂ ਦੇ ਗਿਆਤਾ ਸੀ।
ਹੂੰ ਹੂੰ
ਫਿਰ ਮੈਨੂੰ ਕਹਿੰਦੇ, ਰਾਣਿਆ, ਮੈਂ ਕਿਹਾ ਹਾਂਜੀ। ਕਹਿੰਦੇ, ਪੁੱਤ ਤੂੰ ਗਾਂਹ ਪੜ੍ਹਾਈ ਕਰ।
ਠੀਕ ਹੈ ਜੀ।
ਮੈਂ ਆਖਿਆ ਵੀ ਮਾਂ ਜੀ, ਤੁਹਾਨੂੰ ਕਿਵੇਂ ਪਤਾ? ਕਹਿੰਦੇ, ਗਿਆਨੀ ਵਾਲਿਆਂ ਦੀ ਤਨਖਾਹ ਵੱਧ ਹੁੰਦੀ।
ਸਵਾਗਤ ਹੈ ਜੀ ਅੱਜ ਆਪਣੇ ਨਵੇਂ podcast ਦੇ ਵਿੱਚ, ਤੇ ਇਸ ਚੈਨਲ ਤੋਂ ਅਸੀਂ ਆਪ ਸਭ ਦੇ ਸਨਮੁਖ ਨਵੇਂ ਤੋਂ ਨਵੀਂ ਵੀਡੀਓ ਲਿਆਉਣ ਦੀ ਕੋਸ਼ਿਸ਼ ਕਰਦੇ ਹਾਂ। ਅੱਜ ਸਾਡੇ ਨਾਲ ਮਹਿਮਾਨ ਦੇ ਤੌਰ ਤੇ ਸ਼ਾਮਲ ਹੋਏ ਨੇ ਇਸ podcast ਦੇ ਵਿੱਚ ਰਣਵੀਰ ਕੌਰ ਰਾਣਾ ਜੀ, ਜੋ ਕਿ ਬਕਾਇਦਾ ਰਿਟਾਇਰਡ ਅਧਿਆਪਕ, ਹੈੱਡ ਅਧਿਆਪਕ ਵਜੋਂ ਰਿਟਾਇਰ ਹੋਏ ਨੇਗੇ ਅਤੇ ਉਹਨਾਂ ਨੇ ਆਪਦੇ ਜੀਵਨ ਦੇ ਵਿੱਚ ਬਹੁਤ ਸਾਰੇ ਤਜਰਬੇ ਆਪਣੇ ਹੰਢਾਏ ਨੇਗੇ। ਅੱਜ ਆਪਾਂ ਉਹਨਾਂ ਨਾਲ ਇੱਕ ਉਹਨਾਂ ਦੇ ਅਨੁਭਵਾਂ ਨੂੰ ਲੈ ਕੇ ਤੁਹਾਡੇ ਨਾਲ ਵੀਡੀਓ ਬਣਾਉਣ ਜਾ ਰਹੇ ਹਾਂ ਜੀ। ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਸਵਾਗਤ ਹੈ ਜੀ ਰਣਵੀਰ ਕੌਰ ਰਾਣਾ ਮੈਡਮ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਮੈਮ ਜੀ, ਤੁਹਾਡੀ ਜਿਵੇਂ ਤੁਸੀਂ ਤਜਰਬੇ ਦੇ ਵਿੱਚੋਂ ਨਿਕਲੇ ਹੋ, ਜੇਕਰ ਆਪਾਂ ਗੱਲ ਕਰੀਏ ਅੱਜ ਕੱਲ੍ਹ ਤੁਸੀਂ ਰਿਟਾਇਰਡ ਹੋਏ ਹੋ, ਉਸ ਸਮੇਂ ਦੇ ਵਿੱਚ ਜਦੋਂ ਤੁਸੀਂ ਜੋਬ ਲਈ, ਜੋਬ ਤੋਂ ਪਹਿਲਾਂ ਤੁਸੀਂ ਸਟੱਡੀ ਕਰੀ, ਉਹਦੀ ਸਾਡੇ ਨਾਲ ਆਪਦੇ ਅਨੁਭਵ ਜ਼ਰੂਰ ਸਾਡੇ ਨਾਲ ਸਾਂਝੇ ਕਰੋ।
ਹਾਂਜੀ ਹਾਂਜੀ। ਅਸਲ ਵਿੱਚ ਮੈਂ ਬਲਜੀਤ ਸਿੰਘ ਜੀ 1964 'ਚ ਦਸਵੀਂ ਕੀਤੀ।
1964 ਦੇ ਵਿੱਚ।
ਮੈਂ ਆਪਦੇ ਪਿੰਡ 'ਚ ਦੂਜੀ ਕੁੜੀ ਸੀ ਜਿਹਨੇ ਦਸਵੀਂ ਕੀਤੀ ਸੀ।
10ਵੀਂ ਕੀਤੀ।
ਮੇਰੇ ਵੱਡੇ ਭੈਣ ਸੀ ਪਹਿਲਾਂ ਸਭ ਤੋਂ, ਫਿਰ ਮੈਂ।
ਠੀਕ ਹੈ ਜੀ।
ਮੁਸ਼ਕਲਾਂ ਦਾ ਬਹੁਤ ਸਾਹਮਣਾ ਕਰਨਾ ਪਿਆ। ਦਾਦੀ ਸਾਡੇ ਨਾਲ ਥੰਮ੍ਹ ਬਣ ਕੇ ਖੜ੍ਹ ਗਈ ਸੀ ਵੀ ਮੈਂ ਲੜਕੀਆਂ ਨੂੰ, ਆਪਦੀਆਂ ਪੋਤੀਆਂ ਨੂੰ ਜ਼ਰੂਰ ਪੜ੍ਹਾਉਣਾ,
ਹੂੰ ਪੜ੍ਹਾਉਣੀ ਪੜ੍ਹਾਉਣਾ।
ਕਿਉਂਕਿ ਉਹ ਬਟਾਲੇ ਸ਼ਹਿਰ ਦੇ ਸੀ।
ਹੂੰ
ਉਹਨਾਂ ਵੇਲਿਆਂ ਦੇ ਵਿੱਚ ਪੰਜ ਜਮਾਤਾਂ ਪੜ੍ਹੇ ਹੋਏ ਸੀ ਉਹ, ਫਾਰਸੀ, ਉਰਦੂ, ਪੰਜਾਬੀ, ਉਹ ਸਾਰੀਆਂ ਭਾਸ਼ਾਵਾਂ ਦੇ ਗਿਆਤਾ ਸੀ।
ਹੂੰ
ਪਰ ਉਹਨਾਂ ਦਾ ਬਹੁਤ ਚਾਅ ਸੀ, ਉਹਨਾਂ ਨੂੰ ਮੇਮਾਂ ਇਨਾਮ ਦੇ ਕੇ ਜਾਂਦੀਆਂ ਸੀ।
ਠੀਕ।
ਉਹ ਕਹਿੰਦੇ ਸੀ ਮੈਂ ਉਸਤਾਨੀ ਬਣਨਾ, ਪਰ ਉਹਨਾਂ ਵੇਲਿਆਂ ਦੇ ਵਿੱਚ 1900 ਦੀ ਬੋਰਨ ਸੀ ਅਤੇ ਉਹਨਾਂ ਨੂੰ ਮਤਲਬ ਮੌਕਾ ਨਾ ਮਿਲਿਆ।
ਹੂੰ ਹੂੰ
ਉਹਦੇ ਮਨ ਦੇ ਵਿੱਚ ਬਹੁਤ ਰੀਝ ਸੀ।
ਹੂੰ
ਫਿਰ ਉਹਨਾਂ ਦੇ ਕੋਈ ਬੱਚਾ ਹੀ ਨਾ ਹੋਇਆ।
ਠੀਕ ਹੈ ਜੀ।
ਜਦੋਂ ਬੱਚਾ ਨਾ ਹੋਇਆ ਤਾਂ ਫਿਰ ਉਹਨੇ ਦਿਓਰ ਦਾ ਬੇਟਾ ਲਿਆ।
ਹੂੰ
ਦਿਓਰ ਦਾ ਬੇਟਾ ਲੈ ਕੇ ਉਹਨੂੰ 10 ਜਮਾਤਾਂ ਪੜ੍ਹਾਈਆਂ।
ਹੂੰ
ਉਹ ਮੇਰੇ ਪਾਪਾ ਜੀ ਬਣੇ, ਉਹ ਉਸ ਪਿੰਡ ਦੇ ਸਰਪੰਚ ਬਣੇ।
ਹੂੰ
ਉਹਨਾਂ ਨੇ ਸਾਨੂੰ ਸਾਰਿਆਂ ਭੈਣ ਭਰਾਵਾਂ ਨੂੰ ਫਿਰ ਮੇਰੀ ਦਾਦੀ ਦੇ ਹੌਸਲੇ ਦੇ ਨਾਲ ਸਾਨੂੰ ਉਹਨਾਂ ਨੇ ਫਿਰ ਦਸਵੀਂ ਜ਼ਰੂਰ ਕਰਾ ਦਿੱਤੀ।
ਹੂੰ 10ਵੀਂ ਕਰਾਈ।
ਦਸਵੀਂ ਤਾਂ ਦਿੱਤੀ ਕਰਾ, ਮੁੜ ਕੇ ਕਹਿਣ ਮੈਂ ਟ੍ਰੇਨਿੰਗ ਨਹੀਂ ਕਰਾਉਣੀ।
ਹੂੰ ਠੀਕ ਹੈ।
ਕਹਿੰਦੇ ਪਾਪਾ ਜੀ ਕਹਿੰਦੇ ਨਾ ਸਮਾਂ ਮਤਲਬ ਮੈਨੂੰ ਠੀਕ ਨਹੀਂ ਲੱਗਦਾ ਗਾ। ਮੇਰੇ ਦਾਦੀ ਜੀ ਕਹਿੰਦੇ ਨਹੀਂ, ਮੈਂ ਆਪਦੀਆਂ ਕੁੜੀਆਂ ਨੂੰ ਆਪਦੇ ਪੈਰਾਂ 'ਤੇ ਖੜ੍ਹੇ ਕਰਨਾ ਹੀ ਕਰਨਾ।
ਹੂੰ ਕਰਨੀ ਕਰ।
ਉਹ ਡਟ ਗਏ ਸਾਡੇ ਨਾਲ। ਫਿਰ ਸਾਨੂੰ ਉਹਨਾਂ ਨੇ ਬਹੁਤ ਵਧੀਆ ਗਾਈਡ ਕੀਤਾ।
ਹੂੰ
ਉਹਨਾਂ ਨੂੰ ਪਤਾ ਨਹੀਂ ਇੰਨੀ ਕਿੱਥੋਂ ਗਿਆਨ ਸੀ। ਮੈਂ ਤਾਂ ਆਪ ਬਹੁਤ ਹੈਰਾਨ ਜਦੋਂ ਮੈਂ ਅੱਜ ਸੋਚਦੀ ਹਾਂ ਵੀ 1900 ਦੀ ਜੰਮੀ ਔਰਤ, 1964 ਦੀ ਗੱਲ ਹੈ ਇਹ, ਅਤੇ ਕਿੰਨਾ ਸਾਡੇ ਨਾਲ ਖੜ੍ਹੀ।
ਹਾਂਜੀ। ਹਾਂ। ਹੂੰ।
ਜਦੋਂ ਮੈਂ JBT 'ਚ ਜੁਆਇਨ ਕਰ ਗਈ, ਸਿਸਟਰ ਮੇਰੇ LHB join ਕਰ ਗਏ ਟ੍ਰੇਨਿੰਗ ਅੰਮ੍ਰਿਤਸਰ, ਤਾਂ ਸਾਨੂੰ ਉਹਨੇ ਬੜਾ ਖਿੱਚ ਕੇ ਵੀ ਰੱਖਿਆ।
ਹੂੰ।
ਚਿੱਟੀਆਂ ਚੁੰਨੀਆਂ ਲੈਣ ਦਿੰਦੀ ਸੀ, ਰੰਗਦਾਰ ਸਾਨੂੰ ਚੁੰਨੀਆਂ ਹੀ ਨਹੀਂ ਸੀ ਲੈਣ ਦਿੰਦੀ।
ਠੀਕ ਹੈ ਜੀ। ਹੂੰ। ਜ਼ਮਾਨਾ ਹੀ ਇਹੋ ਜਿਹਾ ਸੀਗਾ।
ਜ਼ਮਾਨੇ ਇੱਕ ਥੋੜ੍ਹੀਆਂ ਜਿਹੀਆਂ ਮੂੰਹ ਮੱਥੇ ਸਾਰੀਆਂ ਭੈਣਾਂ ਲੱਗਦੀਆਂ ਸੀਗੀਆਂ, ਅਤੇ ਪਾਪਾ ਜੀ ਵੀ ਥੋੜ੍ਹੇ ਜਿਹੇ ਉਦੋਂ ਇੱਜ਼ਤਾਂ ਦਾ ਹਿਸਾਬ ਕਿਤਾਬ ਜਿਹਾ ਬਾਹਲਾ ਸੀਰੀਅਸ ਸੀ, ਸੀਰੀਅਸ ਸੀ ਥੋੜ੍ਹਾ ਜਿਹਾ।
ਹੂੰ। ਰੱਖਦੇ। ਹੂੰ। ਕਿਉਂਕਿ ਸਮਾਂ ਹੀ ਇਹੋ ਜਿਹਾ ਸੀਗਾ ਜੀ ਉਦੋਂ, ਕਿਸੇ ਨੂੰ ਮੈਂ ਕਹਿੰਦਾ ਹਾਂ, ਕੁੜੀਆਂ ਨੂੰ ਕੋਈ ਕੱਢਦੇ ਨਹੀਂ ਸੀ ਘਰੋਂ ਬਾਹਰ।
ਸਮਾਂ ਹੀ ਇਹੋ ਜਿਹਾ ਸੀ, ਨਾਜ਼ੁਕ ਸਮਾਂ ਸੀ। ਹਾਂ, ਅਤੇ ਅਸੀਂ ਵੀ ਔਖੀਆਂ ਹੋ ਕੇ ਬਹੁਤ ਦਸਵੀਂ ਕੀਤੀ। ਅਸੀਂ ਭਗਤੇ ਪੜ੍ਹਨ ਆਉਂਦੀਆਂ ਕੋਠੇ ਗੁਰੂ ਕੇ ਤੋਂ, ਸਾਈਕਲ 'ਤੇ ਆਉਂਦੀਆਂ, ਪੋਹ ਮਾਘ ਦੀਆਂ ਠੰਡੀਆਂ ਠੰਡੀਆਂ ਹਵਾਵਾਂ ਝੱਲਦੀਆਂ, ਜੇਠ ਹਾੜ੍ਹ ਦੇ ਦੁਪਹਿਰੇ ਝੱਲਦੀਆਂ।
ਹੂੰ। ਠੀਕ ਹੈ ਜੀ। ਹੂੰ। ਹੂੰ।
50 ਕਿੱਲੇ ਦੇ ਮੇਰੇ ਫਾਦਰ ਦੀ ਵਾਹੀ ਉਹ ਵੀ ਸਾਂਭਦੀਆਂ ਅਸੀਂ, ਮੱਝਾਂ ਦੀਆਂ ਧਾਰਾਂ ਕੱਢਦੀਆਂ, ਕੰਮ ਵਾਲੀ ਨਾ ਆਉਂਦੀ ਗੋਹਾ ਕੂੜਾ ਵੀ ਕਰਦੀਆਂ, ਪਾਥੀਆਂ ਵੀ ਪੱਥਦੀਆਂ ਹੈਂ।
ਹੂੰ। ਹੂੰ। ਹੂੰ।
ਫਿਰ ਮਾਂ ਛੁੱਟੀਆਂ ਦੇ ਵਿੱਚ ਅਸੀਂ ਦਰੀਆਂ ਬੁਣਦੀਆਂ, ਅਸੀਂ ਨਵਾਰਾਂ ਵੀ ਬੁਣਦੀਆਂ, ਕੱਤਦੀਆਂ ਵੀ।
ਹੂੰ। ਹੂੰ।
ਤਾਂ ਫਿਰ ਸਾਡੀ ਦਾਦੀ ਨੇ ਸਾਨੂੰ ਬਹੁਤ ਪਿਆਰ ਕੀਤਾ, ਕਹਿੰਦੀ ਬਸ ਠੀਕ ਹੈ ਹੁਣ ਪੁੱਤ ਤੇਰੀ JBT ਹੋ ਗਈ, ਵੱਡੀ ਦੀ LHB ਹੋ ਗਈ, ਹੁਣ ਤੁਸੀਂ ਆਪਦੀਆਂ ਡਿਊਟੀਆਂ ਜੁਆਇਨ ਕਰੋ।
ਹੂੰ।
ਅਸੀਂ ਡਿਊਟੀਆਂ ਜੁਆਇਨ ਕਰ ਲਈਆਂ। ਮੇਰੀ ਦਾਦੀ ਨਾਲ ਆਂਢ ਗੁਆਂਢ ਪਤਾਸੇ ਵੰਡਦੀ ਮੈਂ ਬਹੁਤ।
ਹੂੰ। ਖੁਸ਼ੀ ਸੀ। ਹਾਂ।
ਫਿਰ ਮੈਨੂੰ ਕਹਿੰਦੇ ਰਾਣਿਆ, ਮੈਂ ਕਿਹਾ ਹਾਂਜੀ। ਕਹਿੰਦੇ ਪੁੱਤ ਤੂੰ ਗਾਂਹ ਪੜ੍ਹਾਈ ਕਰ।
ਠੀਕ ਹੈ ਜੀ।
ਮੈਂ ਆਖਿਆ ਵੀ ਮਾਂ ਜੀ ਤੁਹਾਨੂੰ ਕਿਵੇਂ ਪਤਾ? ਕਹਿੰਦੀ ਗਿਆਨੀ ਵਾਲਿਆਂ ਦੀ ਤਨਖਾਹ ਵੱਧ ਹੁੰਦੀ,
<laughs> ਠੀਕ ਹੈ ਗੱਲ।
ਗਿਆਨੀ ਵਾਲਿਆਂ ਦੀ ਕਹਿੰਦੀ ਤਨਖਾਹ ਵੱਧ ਹੁੰਦੀ ਹੈ। ਮੈਂ ਉਦੋਂ ਪ੍ਰੀ ਯੂਨੀਵਰਸਿਟੀ ਕਰ ਲਈ ਸੀ।
ਹਾਂਜੀ। ਠੀਕ ਹੈ ਜੀ।
ਮੈਂ ਉਸੇ ਸਤੰਬਰ ਦੇ ਵਿੱਚ ਗਿਆਨੀ ਦੇ ਪੇਪਰ ਦਿੱਤੇ, ਅਕਤੂਬਰ ਨਵੰਬਰ 'ਚ ਰਿਜ਼ਲਟ ਆ ਗਿਆ, ਮੈਂ ਪਾਸ ਹੋ ਗਈ।
ਹੂੰ। ਹੂੰ। ਠੀਕ ਹੈ ਜੀ।
ਸਾਡੇ ਘਰੇ ਡਾਕੀਆ ਆ ਗਿਆ, ਕਹਿੰਦਾ ਜੀ ਤੁਹਾਡੀ ਬੇਟੀ ਦਾ ਪੋਤੀ ਦਾ ਕਾਰਡ ਹੈ, ਪਾਪਾ ਜੀ ਘਰੇ ਨਾ।
ਹੂੰ।
ਮਾਂ ਜੀ ਕਹਿੰਦੇ ਲੈ ਫੜਾ ਮੈਨੂੰ ਦੇ।
ਹੂੰ।
ਅਤੇ ਕਹਿੰਦੇ ਪੜ੍ਹ ਰਾਣਿਆ ਪੜ੍ਹ। ਮੈਂ ਵੇਖਿਆ ਮਾਂ ਜੀ ਮੈਂ ਗਿਆਨੀ ਪਾਸ ਕਰ ਗਈ।
ਹੂੰ।
ਆਪਦੇ ਗੀਜੇ ਦੇ ਵਿੱਚੋਂ 2 ਰੁਪਈਏ ਕੱਢ ਕੇ ਉਹਨੇ ਡਾਕੀਏ ਨੂੰ ਦੇ ਦਿੱਤੇ।
ਠੀਕ ਹੈ ਜੀ। ਗਾ ਕੇ ਦਿੱਤੇ, ਬਹੁਤ ਖੁਸ਼ੀ ਦੀ ਗੱਲ ਹੋਈ ਉਹਨਾਂ ਨੂੰ।
2 ਰੁਪਈਏ ਵੀ ਉਦੋਂ ਬਹੁਤ ਹੁੰਦੇ ਸੀ।
ਬਹੁਤ ਹੁੰਦੀ ਸੀ।
ਉਹ ਕਹਿੰਦਾ ਲੈ ਮਾਤਾ ਜੀ ਪੈਰੀਂ ਹੱਥ ਲਾ ਕੇ, ਮੈਂ ਤੁਹਾਡੀ ਪੋਤੀ ਪਾਸ ਹੋਈ ਜਾਵੇ, ਮੈਂ ਕਾਰਡ ਲੈ ਕੇ ਆਉਂਦਾ ਰਵਾਂ ਅਤੇ ਆਈਂ ਇਨਾਮ ਲੈ ਕੇ ਜਾਵੇ।
ਹਾਂ, ਠੀਕ ਹੈ ਜੀ।
ਬਸ ਫਿਰ ਮੈਂ ਤਾਂ ਜੀ ਖੜ੍ਹੀ ਨਹੀਂ, ਮੈਂ ਤਾਂ BA ਕਰ ਲਈ ਆਰਾਮ ਦੇ ਨਾਲ।
ਹੂੰ।
ਫਿਰ ਮੈਨੂੰ ਜਦੋਂ ਜੋਬ ਮਿਲਣੀ ਸੀ ਉਦੋਂ ਹੀ ਮਿਲ ਗਈ ਸੀ BA 1 'ਚ ਹੀ।
ਠੀਕ ਹੈ ਜੀ।
ਫਿਰ ਮੈਨੂੰ ਗ੍ਰੇਡ BEd ਦਾ ਮਿਲਿਆ, JST ਕਹਿੰਦੇ ਸੀ ਉਹਨੂੰ।
ਹੂੰ। ਠੀਕ ਹੈ ਜੀ।
ਮੈਂ ਆਲਰੇਡੀ JST ਦੇ ਗ੍ਰੇਡ ਤੋਂ ਹੀ ਰਿਟਾਇਰ ਹੋਈ ਹਾਂ, ਹੈੱਡ ਟੀਚਰ ਰਿਟਾਇਰ ਹੋਈ ਹਾਂ ਮੈਂ।
ਹੂੰ। ਠੀਕ ਹੈ ਜੀ।
ਅਤੇ ਸਟਰਗਲ ਤਾਂ ਬਲਜੀਤ ਸਿੰਘ ਬਹੁਤ ਕਰੇ, ਬਹੁਤ ਜ਼ਿਆਦਾ ਸਟਰਗਲ ਕਰੇ।
ਸਟਰਗਲ ਤੁਹਾਡੇ ਸਮੇਂ ਦੀ ਗੱਲ ਕਰੀਏ ਤਾਂ ਬਣਦਾ ਸੀ ਕਰਨਾ।
ਹਾਂ ਨਾ, ਕਿਉਂਕਿ ਸ਼ਨੀਚਰਵਾਰ ਅਤੇ ਐਤਵਾਰ ਜੋ ਛੁੱਟੀ ਆਉਂਦੀ ਕੋਈ ਵੀ, ਮਤਲਬ ਐਤਵਾਰ ਹੋਵੇ ਤਾਂ ਮੇਰੀ ਆਪਦੀ ਖੇਤੀਬਾੜੀ 'ਚ ਮੇਰੇ ਫਾਦਰ ਦੀ ਉੱਤੇ ਮੇਰਾ ਪੂਰਾ ਕੰਟਰੋਲ ਸੀ।
ਹੂੰ। ਹੂੰ। ਠੀਕ ਹੈ ਜੀ।
ਹਾਂਜੀ।
ਜਦੋਂ ਤੁਸੀਂ ਪੜ੍ਹਦੇ ਹੁੰਦੇ ਸੀਗੇ, ਜਿਵੇਂ ਤੁਹਾਡੇ ਨਾਲ ਦੇ ਹੋਰ ਕੁੜੀਆਂ ਸੀ ਪਿੰਡ ਦੀਆਂ, ਗੁਆਂਢ ਦੀਆਂ, ਉਹਨਾਂ ਨੂੰ ਵੇਖ ਕੇ ਫਿਰ ਤੁਹਾਨੂੰ ਐਂ ਜੀ ਨਹੀਂ ਸੀ ਲੱਗਦਾ ਵੀ ਅਸੀਂ ਕੋਈ ਮਤਲਬ ਸਾਨੂੰ ਸਾਡੇ ਮਾਂ ਪਿਓ ਨੇ ਕੋਈ ਵੱਖਰੇ ਹੈ ਨਾ ਸਾਡੇ 'ਤੇ ਵਿਸ਼ਵਾਸ ਕੀਤਾ ਗਾ, ਸਾਨੂੰ ਅਧਿਕਾਰ ਦਿੱਤੇ ਨੇ, ਅਤੇ ਉਹਨਾਂ ਦਾ ਕੁੜੀਆਂ ਦਾ ਫਿਰ ਤੁਹਾਨੂੰ ਐਂ ਜਿਹਾ ਤਾਂ ਲੱਗਦਾ ਹੀ ਹੋਊਗਾ ਵੀ ਇਹ ਕਿਉਂ ਨਹੀਂ ਪੜ੍ਹ ਰਹੀਆਂ?
ਹਾਂਜੀ। ਹਾਂ ਹਾਂ। ਹਾਂ, ਬਿਲਕੁਲ। ਉਹ ਕੋਈ ਵੀ ਨਹੀਂ ਪੜ੍ਹੀ, ਕੋਈ ਵੀ ਨਹੀਂ ਪੜ੍ਹੀ, ਕੋਈ ਵੀ ਨਹੀਂ ਸਿਰੇ ਲੱਗੀ।
ਹੂੰ। ਅਸਲ ਮੈਨੂੰ ਇਹ ਲੱਗਦਾ ਵੀ ਆਪਣੇ ਘਰਾਂ ਦੇ ਵਿੱਚ ਮਾਹੌਲ ਵੀ ਆਪਣੀਆਂ ਮਾਵਾਂ ਦਾ ਉਸ ਸਮੇਂ ਦੇ ਵਿੱਚ ਇਹੀ ਹੁੰਦਾ ਹੋਊ ਵੀ ਤੁਸੀਂ ਦਰੀਆਂ ਸਿੱਖ ਲਓ ਹੈ ਨਾ, ਬੁਣਨੀਆਂ ਤੁਸੀਂ, ਹਾਂ, ਦਾਜ ਇਕੱਠਾ ਕਰ ਲਓ, ਹਾਂ, ਦਾਜ ਇਕੱਠਾ ਕਰ ਲਓ ਉਹਨਾਂ ਦਾ ਆਪਦਾ।
ਹਾਂ ਹਾਂ, ਵੀ ਤੁਸੀਂ ਬੇਗਾਨੇ ਘਰੇ ਜਾਣਾ, ਤੁਹਾਨੂੰ ਵਧੀਆ ਰੋਟੀ ਪਾਣੀ ਆਉਂਦਾ ਹੋਵੇ ਤਾਂ ਕਰ। ਹਾਂਜੀ ਹਾਂ, ਦਾਜ ਇਕੱਠਾ ਕਰ ਲਓ ਤੁਸੀਂ ਆਪਦਾ। ਪਰ ਸਾਨੂੰ ਸਾਡੇ ਪਾਪਾ ਜੀ ਕਹਿੰਦੇ ਸੀ ਚਰਖੇ ਭੰਨ ਦੂੰ ਹੁਣ ਤੁਹਾਡੇ, ਜੇ ਤੁਸੀਂ ਹੁਣ ਕੱਤਿਆ ਪੰਮਿਆ, ਤੁਸੀਂ ਆਪਦੀ ਸਟੱਡੀ ਕਰੋ।
ਸਰ ਸਟੱਡੀ ਕਰੋ।
ਮੇਰੇ ਸਿਸਟਰ ਵੀ ਐਮਏ ਹੈ, ਜਿਹੜੇ ਆਏ ਬੈਠੇ ਆ, ਅਤੇ ਮੈਂ ਵੀ ਐਮਏ ਪੰਜਾਬੀ ਦੀ।
ਹੂੰ, ਠੀਕ ਹੈ ਜੀ, ਠੀਕ ਹੈ ਜੀ। Okay okay.
ਹਾਂ
ਮਤਲਬ ਉਸ ਸਮੇਂ ਦੇ ਵਿੱਚ ਇੰਨੀ ਅਵੇਅਰਨੈਸ, ਤੁਸੀਂ ਜਿਵੇਂ ਦੱਸਿਆ ਤੁਹਾਡੇ ਦਾਦੀ ਜੀ ਹੈ ਨਾ ਇੰਨੇ ਵਧੀਆ ਸੁਭਾਅ ਦੇ ਅਤੇ ਇੰਨੇ।
ਹਾਂ ਹਾਂ। ਮੈਂ ਆਪਦੀ ਦਾਦੀ ਦੇ ਉੱਤੇ ਲਿਖਣਾ ਸ਼ੁਰੂ ਕੀਤਾ ਵਾ ਹੁਣ।
ਠੀਕ ਹੈ ਜੀ।
ਅਤੇ ਮੈਂ ਜਦੋਂ ਐਮਏ ਕੀਤੀ ਸੀ, ਉਹ ਤਾਂ ਉਹਨਾਂ ਡੈਥ ਹੋ ਚੁੱਕੀ ਸੀ ਮੇਰੀ ਮੈਰਿਜ ਤੋਂ ਬਾਅਦ ਕੀਤੀ ਹੈ ਮੈਂ ਐਮਏ।
ਹੂੰ। ਠੀਕ ਹੈ ਜੀ।
ਅਤੇ
ਤੁਸੀਂ ਕਿੰਨੀਆਂ ਕਿਤਾਬਾਂ ਲਿਖੀਆਂ ਨੇ ਹੁਣ ਤੱਕ?
ਮੈਂ ਹੁਣ ਤੱਕ ਇੱਕ ਪਹਿਲਾ ਕਾਵਿ ਸੰਗ੍ਰਹਿ ਸੀ ਜੀ ਮੇਰਾ, ਅਤੇ ਫਿਰ ਤਿੰਨ ਨਾਵਲ।
ਤਿੰਨ ਨਾਵਲ, ਯਾਨੀ ਕਿ ਚਾਰ ਕਿਤਾਬਾਂ ਤੁਹਾਡੇ ਨਾਮ ਹੋ ਗਈਆਂ ਨਾ।
ਤਿੰਨ ਨਾਵਲ, ਚਾਰ ਕਿਤਾਬਾਂ ਮੇਰੀਆਂ ਛਪ ਕੇ ਆ ਚੁੱਕੀਆਂ।
ਜਿਹੜੀ ਤੁਹਾਡੀ ਕਾਵਿ ਸੰਗ੍ਰਹਿ ਹੈਗਾ ਤੁਹਾਡਾ, ਉਹਦਾ ਜੇ ਆਪਾਂ ਵੇਖੀਏ ਤਾਂ ਵਿਸ਼ਾ ਕੀ ਰੱਖਿਆ ਤੁਸੀਂ ਉਹਦੇ ਵਿੱਚ?
ਹਾਂਜੀ।
ਵੱਖੋ ਵੱਖਰੇ ਵਿਸ਼ੇ ਲਏ ਜਾਂ ਇੱਕ ਵਿਸ਼ੇ ਦੇ ਉੱਤੇ?
ਨਹੀਂ, ਇੱਕ ਕਾਵਿ ਸੰਗ੍ਰਹਿ ਦਾ ਇੱਕ ਵਿਸ਼ਾ ਨਹੀਂ ਹੋ ਸਕਦਾ ਗਾ। ਉਹ ਕੁਦਰਤ ਤੋਂ ਸ਼ੁਰੂ ਕੀਤਾ ਸੀ ਪਹਿਲਾਂ ਸਭ ਤੋਂ ਮੈਂ।
ਹੂੰ। ਕੁਦਰਤ
ਕਵਿਤਾ ਜਿਹੜੀ ਸੀ ਨਾ ਵੀ ਕਿੱਥੋਂ ਪੈਦਾ ਹੁੰਦੀ ਹੈ, ਕਵਿਤਾ ਦਾ ਕੋਈ ਬੀਜ ਨਹੀਂ ਹੁੰਦਾ।
ਕਿੱਥੋਂ ਪੈਦਾ ਹੁੰਦਾ? ਹੂੰ।
ਹਾਂ, ਇਹ ਤਾਂ ਆਪ ਹੀ ਮਨ ਦੇ ਵਿੱਚ ਉੱਗ ਪੈਂਦੀ ਹੈ।
ਕੋਈ ਉਹਦੇ ਵਿੱਚੋਂ ਜਿਹੜੀ ਤੁਹਾਨੂੰ ਸਾਰਿਆਂ ਨਾਲੋਂ ਵਧੀਆ ਲੱਗਦੀਆਂ ਚਾਰ ਸਤਰਾਂ ਉਹਦੀਆਂ?
ਅਤੇ ਉਹ ਕਵਿਤਾਵਾਂ ਦੇ ਵੱਖਰੇ ਵੱਖਰੇ ਵਿਸ਼ੇ ਹੈਗਾ ਵੀ ਇੱਕ ਲੜਕਾ ਹੁੰਦਾ ਹੈ, ਉਹ ਮੈਂ ਜਹਾਜ਼ 'ਚ ਆਉਂਦੀ ਸੀ ਅਮੈਰੀਕਾ ਦੇ ਉੱਤੋਂ, ਅਤੇ ਮੇਰੇ ਕੋਲ ਡਾਇਰੀ ਸੀ ਅਤੇ ਮੈਂ ਜਹਾਜ਼ ਵਿੱਚ ਹੀ ਲਿਖ ਲਈ ਕਵਿਤਾ।
ਹੂੰ। ਹੂੰ। ਠੀਕ ਹੈ, ਠੀਕ ਹੈ ਜੀ।
ਇਹ ਮੈਨੂੰ ਕਹਿੰਦੇ ਕੀ ਲਿਖੀ ਜਾਂਦੇ ਹੋ? ਮੈਂ ਕਿਹਾ ਵੈਸੇ ਮੈਂ ਲਿਖਦੀ ਹਾਂ।
ਹਾਂਜੀ। ਹੂੰ।
ਉਹ ਹੈਗਾ ਵਿਸ਼ਾ ਜਿਹਾ ਕੋਠੇ ਉੱਤੇ ਚੜ੍ਹ ਕੇ ਕੁਛ ਇਸ ਤਰ੍ਹਾਂ ਜੇ ਕੇਸ ਸੁਕਾਉਂਦੀ ਹੈ ਕੁੜੀਏ, ਅਤੇ ਤੈਨੂੰ ਨਹੀਂ ਪਤਾ ਗਾ ਮੇਰੇ ਬਾਪੂ ਦੀਆਂ ਮਤਲਬ ਮੁੜਕੇ ਦੇ ਵਿੱਚੋਂ ਨਿਕਲੇ ਮੇਰੇ ਡਿਗਰੀਆਂ, ਅਤੇ ਬੇਰੁਜ਼ਗਾਰੀ ਦੇ ਵਿੱਚ ਮੈਂ ਅੱਜ ਜਿਉਂ ਰਹੀ।
ਹੂੰ। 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 ਜਿਉਂ ਰਿਹਾ, ਯਾਨੀ ਕਿ ਇੱਕ।
ਹਾਂ, ਉਹ ਇਹ ਵਿਸ਼ਾ ਸੀ ਮੇਰਾ।
ਠੀਕ ਹੈ ਜੀ, ਠੀਕ ਹੈ।
ਫਿਰ ਕੁਝ ਵਿਸ਼ੇ ਸੀਗੇ ਜਿਵੇਂ ਹਵਾਵਾਂ 'ਤੇ ਬਾਲਣ,
ਹੂੰ।
ਤੇਜ਼ ਹਵਾਵਾਂ ਦੇ ਵੇਗਾਂ ਤੋਂ ਡਰ ਕੇ ਪੱਤਿਆਂ 'ਤੇ ਡਾਹਣਿਆਂ ਦੇ ਸਾਹ ਸੁੱਕ ਗਏ, ਪਰ ਕੁਝ ਲੋਕ ਖੁਸ਼ ਸਨ ਕਿ ਸਵੇਰੇ ਬਾਲਣ ਇਕੱਠਾ ਕਰਾਂਗੇ ਅਤੇ ਚੁੱਲ੍ਹੇ ਵਿੱਚ ਅੱਗ ਬਾਲਾਂਗੇ।
ਹੂੰ। ਬਹੁਤ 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 ਮਤਲਬ ਇੰਨਾ ਅਨੁਭਵਮਈ ਹੈ ਨਾ ਗੱਲ, ਇੱਕ ਇੱਕ ਕਿਸੇ ਦੇ ਲਈ ਤਾਂ ਉਹ ਕੀ ਚੀਜ਼ ਹੈਗੀ ਅਤੇ ਕਿਸੇ ਲਈ ਕੀ ਚੀਜ਼ ਆ, ਹੈ ਨਾ।
ਹਾਂ ਹਾਂਜੀ, ਹਾਂ ਹਾਂ।
ਬਹੁਤ ਬਹੁਤ ਮਤਲਬ ਰਿਹਾ ਤੁਹਾਡਾ ਇਹ ਜਿਹੜਾ ਸਫ਼ਰ ਹੈਗਾ।
ਹਾਂਜੀ ਹਾਂ, ਕਵਿਤਾ ਹਾਂ।
ਫਿਰ ਉਸ ਤੋਂ ਬਾਅਦ ਜੋਬ ਦੇ ਵਿੱਚ ਉਸ ਸਮੇਂ ਦੇ ਵਿੱਚ ਇੱਕ ਔਰਤ ਅਧਿਆਪਕ ਦੇ ਤੌਰ 'ਤੇ ਵਿਚਰ ਰਹੀ ਹੈਗੀ ਸਕੂਲਾਂ ਦੇ ਵਿੱਚ, ਉਹਦਾ ਕੋਈ ਅਨੁਭਵ ਸਾਡੇ ਨਾਲ ਸਾਂਝਾ ਕਰੋ ਵੀ ਕਿਹੋ ਜਿਹਾ ਮਾਹੌਲ ਸੀ, ਕਿਵੇਂ ਤੁਸੀਂ ਸਰਵਾਈਵ ਕੀਤਾ ਜੌਬ ਦੇ ਵਿੱਚ।
ਬਹੁਤ ਬਹੁਤ ਗੰਦਾ ਮਾਹੌਲ ਸੀ ਜੀ ਪਿੰਡਾਂ ਦਾ ਤਾਂ।
ਹੂੰ ਹੂੰ।
ਮੈਂ ਦੋ ਤਿੰਨ ਪਿੰਡਾਂ 'ਚ ਜਿਹੜੀ ਜੋਬ ਕੀਤੀ ਹੈ, ਬੜਾ ਉਹ ਪਿੰਡਾਂ ਦੇ ਲੋਕਾਂ ਦਾ ਐਟੀਟਿਊਡ ਹੀ ਬੜਾ ਵਧੀਆ ਨਹੀਂ ਸੀ ਹੁੰਦਾ ਗਾ।
ਠੀਕ ਹੈ ਜੀ। ਹੂੰ
ਕੁਝ ਲੋਕਾਂ ਨੇ ਤਾਂ ਪਲਕਾਂ 'ਤੇ ਬਿਠਾ ਲਿਆ ਬਈ ਸ਼ੁਕਰ ਹੈ ਬੀਬੀਆਂ ਸਾਡੇ ਪਿੰਡ 'ਚ ਆਈਆਂ, ਬਈ ਸਾਡੀਆਂ ਕੁੜੀਆਂ ਪੜ੍ਹਨਗੀਆਂ।
ਹੂੰ। ਬੀਬੀਆਂ, ਹਾਂ, ਪੜ੍ਹਨਗੀਆਂ।
ਕੁਝ ਲੋਕਾਂ ਦਾ ਸੀ, ਹਾਏ ਕੁੜੀਆਂ ਦੀਆਂ ਨੌਕਰੀਆਂ ਖਾਂਦੇ ਆ, ਇਹਨਾਂ ਦੇ ਮਾਂ ਪਿਓ ਕੁੜੀਆਂ ਦੀਆਂ ਨੌਕਰੀਆਂ ਖਾਣਗੇ।
ਹੂੰ ਹੂੰ ਹੂੰ
ਅਤੇ ਉਦੋਂ ਫਿਰ ਉਹਨਾਂ ਨੂੰ ਸਮਝਾਉਣਾ ਕਰਨਾ ਸੀ, ਐਨਲਿਸਟਮੈਂਟ ਕਰਨ ਗਈਆਂ ਨੇ ਵੀ ਨਹੀਂ, ਤੁਸੀਂ ਵੀ ਆਪਦੇ ਬੱਚਿਆਂ ਨੂੰ ਪੜ੍ਹਾਓ। ਪਰ ਮਾਪਿਆਂ ਨੇ ਬਹੁਤ ਨੇ ਫਿਰ ਆਪਦੀ ਕੁੜੀਆਂ ਪੜ੍ਹਨ ਵੀ ਲਾ ਲਈਆਂ।
ਹੂੰ। ਲਾ ਲਈ।
ਹਾਂ, ਅਤੇ ਇੱਕ ਪਿੰਡ 'ਚ ਮੈਂ ਜੋਬ ਕਰਦੀ ਸੀ, ਹੁਣ ਵੀ ਜਾ ਕੇ ਆਈ ਹਾਂ ਉਸ ਪਿੰਡ ਦੇ ਵਿੱਚ ਮੈਂ ਪੂਰੇ 50 ਸਾਲਾਂ ਬਾਅਦ ਜਾ ਕੇ ਆਈ ਹਾਂ।
ਹੂੰ।
ਉਹ ਪਿੰਡ ਨੂੰ ਤਾਂ ਇੰਨਾ ਚਾਅ ਸੀ ਨਾ ਵੀ ਦੇਖ ਲਓ ਵੀ ਮੈਨੂੰ ਕਿਸੇ ਗੱਲ ਤੋਂ ਥੁੜਨ ਨਹੀਂ ਦਿੱਤਾ।
ਠੀਕ ਹੈ ਜੀ। ਹੂੰ
ਰਿਸ਼ਤਿਆਂ 'ਚ ਵੀ ਮੇਰੇ ਨਾਲ ਹੁਣ ਤੱਕ ਉਹ ਪਰਿਵਾਰ ਨੇ ਇੱਦਾਂ ਤੁਰੇ ਆਉਂਦੇ ਹੈਗੇ ਆ।
ਹੂੰ
ਅਤੇ ਉਹਨਾਂ ਲੋਕਾਂ ਦੇ ਕੁਝ ਮਾਨਸਾ ਜ਼ਿਲ੍ਹੇ ਦੇ ਲੋਕਾਂ ਦਾ ਅਤੇ ਆਪਣੇ ਇੱਧਰ ਫਰੀਦਕੋਟ ਬਠਿੰਡਾ ਦਾ ਥੋੜ੍ਹਾ ਜਿਹਾ ਫਰਕ ਵੀ ਹੈ, ਲੁਧਿਆਣੇ ਦਾ ਫਰਕ ਹੈ, ਐਡਵਾਂਸ ਲੋਕ ਹੈ।
ਹੂੰ। ਠੀਕ ਹੈ ਜੀ।
ਹੁਣ
ਜਾਣੀ ਕਿ ਮਾਨਸਾ ਵਾਲੀ ਸਾਈਡ ਤੁਹਾਨੂੰ ਜਿਹੜਾ ਤਜਰਬਾ ਉਹ ਥੋੜ੍ਹਾ ਜਿਹਾ ਵਧੀਆ ਨਹੀਂ ਹੋਇਆ, ਵਧੀਆ ਨਹੀਂ ਲੱਗਿਆ।
ਉਹ ਬਾਹਲਾ ਵਧੀਆ ਨਹੀਂ ਸੀ ਲੱਗਿਆ ਗਾ ਮੈਨੂੰ, ਹਾਂ ਵਧੀਆ ਨਹੀਂ ਸੀ ਲੱਗਿਆ ਗਾ ਬਾਹਲਾ ਮੈਨੂੰ।
ਹੂੰ।
ਅਤੇ ਪਰ ਇੱਕ ਪਿੰਡ ਨੇ ਤਾਂ ਬਹੁਤ ਪਿਆਰ ਕੀਤਾ ਸੀ, ਬਹੁਤ ਜ਼ਿਆਦਾ। ਉਹਨਾਂ ਉਹ ਤਾਂ ਹੁਣ ਤੱਕ ਵੀ ਵਰਤਦੇ ਕਰਦੇ ਹੈਗੇ ਨਾਲ ਮੇਰੇ।
ਠੀਕ। ਹੂੰ ਹੂੰ ਹੂੰ
ਪਰ ਉਹ ਬਾਹਲੇ ਪ੍ਰਾਇਮਰੀ ਸਕੂਲ ਜਿਹਾ ਸੀਗਾ, ਰਹਿਣ ਰੂਹਣ ਦੀ ਵੀ ਪ੍ਰੋਬਲਮ ਬਲਜੀਤ ਸਿੰਘ ਬਹੁਤ ਜ਼ਿਆਦਾ ਸੀ।
ਹੂੰ।
ਘਰ ਨਹੀਂ ਸੀ ਮਿਲਦਾ ਗਾ, ਜੇ ਘਰ ਮਿਲਦਾ ਸੀ ਵਿੱਚ ਨਲਕਾ ਨਹੀਂ ਸੀ ਮਿਲਦਾ ਗਾ, ਹੈ ਨਾ।
ਠੀਕ ਹੈ ਜੀ। ਹਾਂਜੀ। ਹੂੰ।
ਅਤੇ ਫਿਰ
ਜਾਣੀ ਕਿ ਅੱਜ ਵਾਲਾ ਕੰਮ ਨਹੀਂ ਸੀ ਵੀ ਪੀਜੀ ਰਹਿ ਪੋ ਹੈ ਨਾ, ਜਾਂ ਹੋਰ, ਉਦੋਂ ਮਾਹੌਲ ਹੀ ਇਹੋ ਜਿਹੇ ਸੀ।
ਨਾ ਨਾ ਨਾ, ਫਿਰ ਮੇਰੇ ਦਾਦੀ ਜੀ ਨੂੰ ਮੈਂ ਨਾਲ ਘੜੀਸਣਾ, ਹਾਂ ਵੀ ਚੱਲ ਮਾਤਾ ਹੁਣ ਗਨਮੈਨ ਤੂੰ ਹੈ ਸਾਡਾ, ਵੀ ਚੱਲ ਉੱਥੇ ਦੋ ਤਿੰਨ ਕੁੜੀਆਂ ਸੀ ਹੋ ਜਾਂਦੀਆਂ, ਚੱਲ ਉਹ ਵਿਚਾਰੇ ਰਹਿੰਦੇ ਸਾਡੇ ਕੋਲ।
ਅੱਛਾ, ਠੀਕ ਹੈ ਜੀ। ਠੀਕ ਹੈ ਜੀ।
ਅਤੇ ਉਹ ਮਤਲਬ ਉਹ ਨਾ ਬਿਨਾਂ ਪੱਗ ਤੋਂ ਬੰਦਾ ਸੀ।
ਉਦੋਂ, ਹਾਂਜੀ ਹਾਂਜੀ। ਹੂੰ। ਠੀਕ ਹੈ।
ਉਹ ਇੰਨੀ ਮਤਲਬ ਔਰਤ ਸੀਗੀ ਸਰ, ਬਹੁਤ ਬਹੁਤ ਹੌਸਲੇ ਵਾਲੀ।
ਹੌਸਲੇ ਵਾਲੀ ਤੇ ਕਹਿ ਲਓ ਵੀ ਹੈ ਨਾ। ਹਾਂ।
ਹਾਂ, ਰਾਤ ਨੂੰ ਮੈਂ ਜੇ ਪੜ੍ਹਨਾ ਅਤੇ ਮੈਂ ਪੈ ਜਾਣਾ ਅਤੇ ਮੇਰੇ 'ਤੇ ਰਜਾਈ ਦੇਈ ਜਾਣੀ ਉਹਨੇ ਵੀ ਹੁਣ ਲੈਂਪ ਬੁਝਾ ਦੇਣਾ ਵੀ ਇਹ ਸੌਂ ਗਈ, ਹੁਣ ਮੈਂ ਪੜ੍ਹਾਂ ਪੜ੍ਹਦੀ।
ਹੂੰ ਹੂੰ ਹੂੰ। ਮਤਲਬ ਮੈਂ ਕਹਿੰਦਾ ਵੀ ਕਰਮਾਂ ਵਾਲੇ ਹੋ ਤੁਸੀਂ ਹੈ ਨਾ, ਜਦੋਂ ਤੁਹਾਡੇ ਬਜ਼ੁਰਗ ਇੰਨੇ ਤਜਰਬੇਕਾਰ ਅਤੇ ਇੰਨੇ ਅਵੇਅਰ ਮਿਲ ਜਾਣ।
ਹਾਂ, ਨਹੀਂ ਹਾਂ, ਸਾਡੇ ਬਾਬਾ ਜੀ ਵੀ ਨਾ ਲਾਹੌਰ ਦੇ ਪੜ੍ਹੇ ਵੇ ਸੀ ਅਤੇ ਉਹ ਵੈਦ ਸੀ ਬਹੁਤ ਵੱਡੇ, ਅਤੇ ਮੇਰੀ ਦਾਦੀ ਨੂੰ ਅੱਧੀ ਵੈਦਗੀ ਆਉਂਦੀ ਸੀ।
ਅੱਛਾ ਜੀ। ਅੱਛਾ ਅੱਛਾ।
ਉਹਨੇ ਸਾਡੀਆਂ ਸਿਹਤਾਂ ਸੁਹਤਾਂ ਜਿਹੀਆਂ ਖਰਾਬ ਨਹੀਂ ਹੋਣ ਦਿੱਤੀਆਂ।
ਖਰਾਬ ਨਹੀਂ ਹੋਣ ਦਿੱਤੀਆਂ, ਠੀਕ ਹੈ ਗੱਲ।
ਹਾਂ, ਆਹ ਖਾਣਾ ਨਹੀਂ, ਆਹ ਖਾਣਾ, ਆਹ ਖਾਣਾ, ਆਹ ਖਾਣਾ, ਅਤੇ ਵੀ ਸਾਰਿਆਂ ਭੈਣ ਭਰਾਵਾਂ ਦੇ ਉੱਤੇ ਅਸੀਂ ਮਤਲਬ ਕਾਫੀ ਵੱਡਾ ਪਰਿਵਾਰ ਹੈ, ਜਿਹਦੇ ਵਿੱਚੋਂ ਅਸੀਂ ਅੱਠ ਭੈਣ ਭਰਾ ਸਰਕਾਰੀ ਨੌਕਰੀ 'ਚੋਂ ਰਿਟਾਇਰ ਹੋਏ ਅਤੇ ਅੱਠੇ ਸਾਡੇ ਸਾਥੀ।
ਹੂੰ ਹੂੰ। ਹਾਂਜੀ ਹਾਂਜੀ ਹਾਂਜੀ। ਕਿਆ ਬਾਤ ਹੈ ਜੀ। ਇਹ ਮੈਨੂੰ ਲੱਗਦਾ ਸਿਹਰਾ ਜਿਹੜਾ ਹੈਗਾ ਵੀ ਉਸ ਸਮੇਂ ਦੇ ਵਿੱਚ ਅੱਠ ਭੈਣ ਭਰਾਵਾਂ ਨੇ ਨੌਕਰੀ ਤੇ ਲੱਗਣੇ ਦਾਦੀ ਦੇ ਸਿਰ ਹੀ ਜਾਂਦਾ।
ਦਾਦੀ ਦੇ ਸਿਰ 'ਤੇ ਹੀ ਜਾਂਦਾ ਹੈਗਾ। ਅਤੇ ਮਾਂ ਸਾਡੀ ਨੇ ਸਾਨੂੰ ਰੋਟੀ ਪਾਣੀ ਤੋਂ ਕਦੇ ਥੁੜਨ ਨਹੀਂ ਸੀ ਦਿੱਤਾ ਗਾ।
ਹੂੰ ਹੂੰ
ਪਾਪਾ ਜੀ ਨੇ ਸਾਨੂੰ ਕੱਪੜਾ ਲੀੜਾ ਅਤੇ ਜੁੱਤੀ ਜੋੜੇ, ਅਤੇ ਜੁੱਤੀ ਜੋੜੇ ਸਾਡੇ ਦਿੱਲੀ ਤੋਂ ਆਉਂਦੇ ਸੀ, ਸਾਡੀਆਂ ਬੱਸਾਂ ਚੱਲਦੀਆਂ ਸੀ।
ਹੂੰ। ਠੀਕ ਹੈ ਜੀ।
ਲੀੜਾ ਕੱਪੜਾ ਸਾਡਾ ਮਤਲਬ ਸਾਦਾ ਹੁੰਦਾ ਸੀ, ਬਿਲਕੁਲ ਸਾਦੀ।
ਹੂੰ ਹੂੰ।
ਹਾਂ, ਕੋਈ ਸ਼ੂਫਾ ਨਹੀਂ ਸੀ ਹੁੰਦੀ ਗੀ ਉਹਨਾਂ ਵੇਲਿਆਂ ਦੇ ਵਿੱਚ, ਅੱਜ ਵਰਗਾ ਜ਼ਮਾਨਾ ਨਹੀਂ ਸੀ।
ਹਾਂਜੀ ਹਾਂਜੀ ਹਾਂਜੀ।
ਇਸੇ ਕਰਕੇ ਅਸੀਂ ਬਹੁਤ ਵਧੀਆ ਰਹੇ, ਵਧੀਆ ਰਹੇ।
ਹੂੰ। ਠੀਕ ਹੈ ਜੀ।
ਹਾਂ, ਅਤੇ ਚੇਟਕ ਮੈਨੂੰ ਜਿਹੜੀ ਲੱਗੀ ਸੀ ਨਾ, ਉਹ ਸੱਤਵੀਂ ਤੋਂ ਲੱਗੀ ਸੀ।
ਹਾਂਜੀ ਹਾਂਜੀ। ਸੱਤਵੀਂ ਤੋਂ।
ਅੱਗੇ ਪੜ੍ਹਨ ਦੀ, ਹੈ ਨਾ, ਸ਼ੌਂਕ ਜਾਗਣਾ?
ਲਿਖਣ ਦੀ।
ਲਿਖਣ ਦੀ, ਠੀਕ ਹੈ ਜੀ, ਠੀਕ ਹੈ ਜੀ।
ਲਿਖਣ ਦੀ, ਹਾਂ, ਲਿਖਣ ਦੀ ਸ਼ੌਂਕ ਮੈਨੂੰ ਸੱਤਵੀਂ 'ਚੋਂ ਲੱਗ ਗਿਆ ਸੀ। ਫਿਰ ਅੱਠਵੀਂ 'ਚ ਕਿਤਾਬਾਂ ਪੜ੍ਹਨੀਆਂ ਸ਼ੁਰੂ ਕਰਤੀਆਂ, ਕੁਛ ਚੋਰੀ, ਘਰਦਿਆਂ ਨੂੰ ਡਰ ਲੱਗਿਆ ਕਰੇ।
ਹੂੰ।
ਅਤੇ ਫਿਰ ਸਾਡੇ ਪਿੰਡ ਦੇ ਵਿੱਚ ਨਾ ਪ੍ਰਾਇਮਰੀ ਸਕੂਲ ਬਣਿਆ ਸੀ 1959 'ਚ।
ਅੱਛਾ ਜੀ।
ਉਹ ਬਣਿਆ ਸੀ ਮਸੀਤ 'ਚ।
ਅੱਛਾ।
ਮਸੀਤ ਸਾਰੀ ਇੱਕੋ ਹੀ ਕਮਰਾ ਸੀ, ਉਹ 'ਚ ਹੁੰਦਾ ਸੀ।
ਹੂੰ।
ਅਤੇ ਉਹ ਜਿਹੜੀਆਂ ਟੀਚਰ ਸੀਗੀਆਂ ਅਤੇ ਉਹ ਕਹਿੰਦੀਆਂ ਵੀ ਵੀਰ ਜੀ, ਪਾਪਾ ਜੀ ਨੂੰ ਕਹਿੰਦੀਆਂ, ਪਾਪਾ ਜੀ ਸਰਪੰਚ ਸੀਗੇ, ਵੀ ਅਸੀਂ ਤਾਂ ਚੱਲੀਆਂ ਹੁਣ ਪਿੰਡਾਂ ਨੂੰ, ਛੁੱਟੀਆਂ ਆਈ ਗਰਮੀ ਦੀਆਂ, ਕੀ ਕਰੀਏ, ਕਿਤਾਬਾਂ ਤਾਂ 300-350 ਕਿਤਾਬ ਹੈ।
ਹਾਂਜੀ। ਹੂੰ ਹੂੰ ਹੂੰ। ਓਕੇ।
ਪਾਪਾ ਜੀ ਕਹਿੰਦੇ ਭਾਈ ਮੈਂ ਨਾ ਬੰਦਾ ਭੇਜਦਾ, ਪੁਰਾਣੀ ਜੀ ਉਹ ਚਾਦਰਾਂ ਭੇਜਤੀਆਂ, ਸੀਰੀ ਭੇਜਤੇ।
ਹੂੰ। ਠੀਕ ਹੈ ਜੀ।
ਉਹ ਬੰਨ੍ਹ ਬੰਨ੍ਹ ਕੇ ਨਾ ਰਜਿਸਟਰ ਜਿੰਨੇ ਸੀ, ਜਿੰਨੀਆਂ ਉਹ ਕਿਤਾਬਾਂ ਸੀ ਲਾਇਬ੍ਰੇਰੀ ਦੀਆਂ 350, ਉਹ ਸਾਡੇ ਘਰੇ ਆ ਗਈਆਂ ਜੀ।
ਹਾਂ। ਹੂੰ। ਕਿਤਾਬਾਂ ਸੀ। ਅੱਛਾ ਜੀ। ਅੱਛਾ।
ਉਹ 350 ਕਿਤਾਬ ਮੈਂ ਅਤੇ ਮੇਰੇ ਵੱਡੇ ਭੈਣ ਜੀਆਂ ਨੇ ਪੜ੍ਹਤੀਆਂ।
ਹੂੰ ਹੂੰ
ਕੁਝ ਬੱਚਿਆਂ ਵਾਲੀਆਂ ਸੀ, ਕੁਝ ਨਾਵਲ ਸੀ, ਕੁਝ ਜੀਵਨੀਆਂ ਸੀ।
ਹੂੰ।
ਅਤੇ ਉਹ ਇੰਨੀ ਚੇਟਕ ਲੱਗੀ ਸਾਨੂੰ, ਮੈਂ ਉਦੋਂ ਛੇਵੀਂ 'ਚ ਸੀ।
ਠੀਕ ਹੈ ਜੀ। ਯਾਨੀ ਕਿ ਅੱਜ ਦੇਖ ਲਓ, ਅੱਜ ਬਹੁਤੇ ਸਰੋਤੇ ਨੇ ਜਾਂ ਜਿਹੜੇ ਆਪਣੇ ਪਾਠਕ ਨੇਗੇ, ਮੈਨੂੰ ਲੱਗਦਾ ਅੱਜ ਕੱਲ੍ਹ ਦੇ ਜਿਹੜੇ ਨਵੀਂ ਪੀੜ੍ਹੀ ਆ ਉਹਨੂੰ ਤਾਂ ਪੜ੍ਹਨ ਦਾ ਰਾਜੀ ਵੀ ਨਹੀਂ ਕੋਈ।
ਉਹ ਪੜ੍ਹ ਕੇ ਰਾਜੀ ਨਹੀਂ। ਨਾ ਨਾ ਨਾ, ਉਹ ਨਹੀਂ ਪੜ੍ਹ ਕੇ ਰਾਜੀ ਜੀ, ਉਹ ਨਹੀਂ ਪੜ੍ਹ ਕੇ ਰਾਜੀ।
ਪੜ੍ਹ ਕੇ ਉਹ ਉਹਨਾਂ ਨੂੰ ਮੋਬਾਇਲ ਦੇ ਉੱਤੇ ਤਾਂ ਜਿੰਨੀ ਮਰਜ਼ੀ ਨੌਲੇਜ ਦੇ ਦਿਓ, ਜਾਂ ਉਹਨਾਂ ਨੇ ਕੀ ਦੇਖਣਾ ਗਾ ਉਹਦੀ ਗੱਲ ਹੈਗੀ।
ਹਾਂ, ਉਹਨਾਂ ਨੂੰ ਹਾਂ। ਪਰ ਨਾ ਜਿਹੜੀ ਇਹ ਕਿਤਾਬਾਂ ਹੈ ਨਾ ਜਿਹੜੀਆਂ, ਇਹ ਅਥੈਂਟਿਕ ਹੋਣ ਕਰਕੇ ਸਾਡੇ ਕੋਲ ਸਾਡਾ ਖਜ਼ਾਨਾ ਹੈ।
ਹਾਂਜੀ ਹਾਂਜੀ। ਖਜ਼ਾਨਾ ਗਾ ਸਾਡਾ, ਇਹ ਮਤਲਬ ਇਤਿਹਾਸ ਹੈਗਾ, ਹੈ ਨਾ।
ਹਾਂ, ਇਹਨੂੰ ਸਾਂਭ ਕੇ ਰੱਖਣਾ ਜ਼ਰੂਰੀ ਹੈ।
ਜ਼ਰੂਰੀ ਹੈਗਾ ਸਾਂਭ ਕੇ ਰੱਖਣਾ।
ਅਤੇ ਫਿਰ ਜਦੋਂ ਅਸੀਂ ਇੰਨੀਆਂ ਕਿਤਾਬਾਂ ਪੜ੍ਹਦੇ ਹਾਂ, ਫਿਰ ਇੰਨੀ ਚੇਟਕ ਲੱਗੀ। ਫਿਰ 1962 'ਚ ਮੈਂ ਅੱਠਵੀਂ ਕਰ ਲਈ, ਨੌਵੀਂ 'ਚ ਮੈਂ ਭੱਜ ਕੇ ਹਾਈ ਸਕੂਲ 'ਚ ਆ ਗਈ।
ਹੂੰ ਹੂੰ
ਜਦੋਂ ਮੈਂ ਇੱਥੇ ਆ ਗਈ ਤਾਂ ਇੱਥੋਂ ਦਾ ਮਾਹੌਲ ਵਧੀਆ ਸੀ।
ਹੂੰ।
ਜਿਹੜੇ ਸਾਡੀ PTI ਸੀ, ਉਹਨਾਂ ਨੇ ਕਹਿਣਾ ਵੀ ਸਾਨੂੰ ਪਤਾ ਲੱਗਿਆ ਬੇਟੇ ਤੂੰ ਬਹੁਤ ਸੋਹਣਾ ਗਾਉਂਦੀ ਹੈ ਅਤੇ ਤੂੰ ਬੇਟੇ ਥੋੜ੍ਹਾ ਥੋੜ੍ਹਾ ਲਿਖਦੀ ਵੀ ਆ।
ਹਾਂਜੀ ਹਾਂਜੀ ਹਾਂਜੀ।
ਮੈਂ ਕਿਹਾ ਹਾਂਜੀ।
ਅੱਛਾ ਜੀ।
ਫਿਰ 62 'ਚ ਲੱਗ ਗਈ ਲੜਾਈ ਆਪਣੀ ਚਾਈਨਾ ਨਾਲ।
ਹੂੰ ਹੂੰ। ਹਾਂਜੀ ਹਾਂਜੀ ਹਾਂਜੀ।
ਉਦੋਂ ਫਿਰ ਮੈਂ ਬਹੁਤ ਕਵਿਤਾਵਾਂ ਅਤੇ ਗੀਤ ਲਿਖੇ।
ਉਦੋਂ ਜੀ, ਯਾਨੀ ਕਿ ਬਚਪਨ ਦੇ ਵਿੱਚ ਹੀ ਤੁਸੀਂ ਸ਼ੁਰੂ ਕਰ ਲਏ ਸੀਗੇ।
ਹਾਂਜੀ, ਹਾਂ, ਉਦੋਂ ਫਿਰ ਲਿਖੇ ਦੇਸ਼ ਭਗਤੀ ਦੇ ਸਾਰੇ, ਵਿੱਚ ਥੋੜ੍ਹਾ ਥੋੜ੍ਹਾ ਰੋਮਾਂਸ ਵੀ ਆਉਣ ਲੱਗ ਪਿਆ ਕਿ ਉਦੋਂ ਉਮਰ ਇਹੋ ਜਿਹੀ ਸੀਗੀ, ਭਾਵੇਂ ਲੁਕੋ ਕੇ ਰੱਖਦੀ ਸੀ ਮੈਂ।
ਦੇਸ਼ ਭਗਤੀ। ਹੂੰ ਹੂੰ। ਉਮਰ ਇਹੋ ਜਿਹੀ ਸੀ। ਹੂੰ।
ਫਿਰ ਹਾਂ,
ਇਹ ਵੀ ਬੜੀ ਵੱਡੀ ਗੱਲ ਆ ਨਾ ਵੀ ਮਤਲਬ ਉਸ ਸਮੇਂ ਦੇ ਵਿੱਚ ਕਿਤਾਬਾਂ ਪੜ੍ਹਨ ਦੇ ਉੱਤੇ ਵੀ ਆਪਣਾ ਇਹ ਲੱਗਦਾ ਸੀ ਵੀ ਮਾਂ ਪਿਓ ਵੀ ਇਹ ਨਾ ਦੇਖ ਲੈਣ ਵੀ ਕੋਈ ਨਾਵਲ ਪੜ੍ਹੀ ਜਾਂਦੀ ਆ ਕੁੜੀ, ਹੈ ਨਾ, ਜਾਂ ਲੁਕੋ ਲਈਦਾ ਸੀਗਾ।
ਨਹੀਂ, ਹਾਂ ਹਾਂ, ਉਹ ਲੁਕੋ ਲਈਦਾ ਸੀ, ਨਾਵਲ ਲੁਕੋ ਲਈਦਾ ਸੀ, ਪਾਪਾ ਜੀ ਤੋਂ ਡਰਦੀਆਂ ਮਾਰੀਆਂ ਕਿ ਸਾਡੇ ਪਾਪਾ ਜੀ 10 ਜਮਾਤਾਂ ਪਾਸ ਸੀ।
ਹਾਂ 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 ਹਾਂ। ਉਹਨਾਂ ਨੂੰ ਐਸੀ ਵੀ ਸਿਲੇਬਸ ਦੀਆਂ ਕਿਤਾਬਾਂ ਹੀ ਪੜ੍ਹਨ।
ਹਾਂ, ਅਤੇ ਫਿਰ ਉਸ ਤੋਂ ਬਾਅਦ ਜੀ ਇੱਕ ਸਾਲ ਘਰੇ ਰਹੀ, ਛੋਟੀ ਸੀ, ਅੰਡਰ ਏਜ ਸੀਗੀ, ਟ੍ਰੇਨਿੰਗ 'ਚ ਐਡਮਿਸ਼ਨ ਨਾ ਮਿਲੀ।
ਠੀਕ ਹੈ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਫਿਰ ਬਾਜੇਖਾਨੇ ਮੈਂ 16 ਕੁ ਸਾਲ 'ਚ ਰਹੀ। ਉੱਥੇ ਜਾ ਕੇ ਤਾਂ ਫਿਰ ਮੈਂ ਬਹੁਤ ਲਿਖਿਆ, ਕਾਫੀ ਕੁਛ ਲਿਖਿਆ, ਨਾਵਲ ਵੀ ਅਸੀਂ ਬਹੁਤ ਪੜ੍ਹੇ, ਕਿਤਾਬਾਂ ਵੀ ਬਹੁਤ ਪੜ੍ਹੀਆਂ।
ਹੂੰ। ਠੀਕ ਹੈ ਜੀ।
ਫਿਰ ਤਾਂ ਪਤਾ ਹੀ ਨਹੀਂ ਕਿੰਨਾ ਕੁ ਮੈਂ ਲਿਖਤਾ ਸਾਂਭਤਾ।
ਹੂੰ।
ਫਿਰ ਘਰ ਨਹੀਂ ਸੀ ਸਾਂਭਦੀ, ਸਕੂਲ ਦੀ ਅਲਮਾਰੀ ਦੇ ਵਿੱਚ ਜੰਦਰੇ ਅੰਦਰ ਹੁੰਦਾ ਸੀ, ਘਰ ਨਹੀਂ ਸੀ ਰੱਖਿਆ ਜਾ ਸਕਦਾ।
ਹੂੰ। ਠੀਕ ਹੈ ਜੀ।
ਕੁਝ ਤਾਂ ਸਿੱਟਣਾ ਸੁੱਟਣਾ ਵੀ ਪਿਆ ਮੈਨੂੰ, ਹੁਣ ਇੰਨਾ ਵੀ ਨਹੀਂ ਯਾਦ ਵੀ ਕੀ ਕੁਛ ਸੀ ਕੀ ਕੁਛ ਨਹੀਂ ਸੀਗੇ।
ਅੱਛਾ, ਫਿਰ ਉਦੋਂ ਫਿਰ ਇਹ ਚੀਜ਼ ਦੀ ਰਹੀ ਨਾ, ਤੁਸੀਂ ਵੀ ਉਹ ਲਿਖਿਆ ਸੀਗਾ ਜਿਹੜਾ, ਉਹਨੂੰ ਤੁਸੀਂ ਛਪਵਾਉਣ ਦੇ ਲਈ ਕਹਿ ਵੀ ਨਹੀਂ ਸੀ ਸਕਦੇ ਕਿਸੇ ਨੂੰ।
ਉਹ ਮੈਂ ਹੁਣ ਪਛਤਾਉਣੀ ਆ ਵੀ ਜੇ ਮੈਂ ਆਪਦੇ ਪਾਪਾ ਜੀ ਨੂੰ ਕਹਿ ਦਿੰਦੀ, ਪਾਪਾ ਜੀ ਮੈਂ ਤਾਂ ਲਿਖਦੀ ਹਾਂ, ਵੀ ਜੇ ਤੁਸੀਂ ਕਹੋ ਤਾਂ ਮੈਂ ਕੋਈ ਕਿਤਾਬ ਛਪਾ ਦਾਂ।
ਹਾਂ, ਜੇ ਰੱਖ ਹੀ ਲੈਂਦੇ। ਹਾਂ, ਕਿਤਾਬ ਛਪਵਾ।
ਇੰਨੀ ਜੁਰਤ ਨਹੀਂ ਸੀ ਵੀ।
ਹੂੰ, ਡਰਦੇ ਸੀਗੇ।
ਹਾਂ, ਬਹੁਤ ਡਰ ਲੱਗਦਾ ਸੀਗਾ।
ਹਾਂ।
ਸਾਡੇ ਘਰ ਦੇ ਵਿੱਚ ਆਰਸੀ, ਪ੍ਰੀਤ ਲੜੀ, ਫਿਲਮ ਫੇਅਰ ਅਤੇ ਇਹ ਟੂਡੇ, ਇਹ ਇੰਗਲਿਸ਼ ਦੇ ਮਤਲਬ ਮੈਗਜ਼ੀਨ ਵੀ ਅਤੇ ਪੰਜਾਬੀ ਦੇ ਮੈਗਜ਼ੀਨ ਵੀ ਆਉਂਦੇ ਸੀ।
ਹਾਂਜੀ ਹਾਂਜੀ ਹਾਂਜੀ। ਹਾਂ। ਓਕੇ। ਹਾਂਜੀ ਹਾਂਜੀ। ਅੱਛਾ।
ਪਾਪਾ ਜੀ ਮੇਰੇ ਬਹੁਤ ਲਿਟਰੇਰੀ ਸੀ, ਬਹੁਤ ਸੋਹਣਾ ਉਹ ਗਾਉਂਦੇ ਵੀ ਸੀ।
ਹੂੰ। ਫਿਰ ਮੈਨੂੰ ਇਹ ਲੱਗਦਾ ਵੀ ਤੁਹਾਨੂੰ ਕਹਿ ਦੇਣਾ ਚਾਹੀਦਾ ਸੀ ਉਸ ਸਮੇਂ, ਹੈ ਨਾ?
ਹਾਂ, ਉਦੋਂ ਮੈਨੂੰ ਕਹਿ ਦੇਣਾ, ਪਰ ਇੱਕ ਨਾ ਬਲਜੀਤ, ਉਦੋਂ ਆਰਥਿਕ ਹਾਲਾਤ ਇੰਨੇ ਨਹੀਂ ਸੀ, ਉਦੋਂ ਕਿਤਾਬ ਛਪਾਉਣੀ ਬਹੁਤ ਔਖੀ ਸੀ।
ਕਹਿ।
ਹੁਣ ਸੌਖੀ ਹੈ, ਹੁਣ ਤਾਂ।
ਹੁਣ ਤਾਂ ਪ੍ਰਕਾਸ਼ਨਾਮਾ ਨੂੰ ਥਿਆਉਂਦੇ ਨਹੀਂ ਹੈਗੇ ਲੇਖਕ, ਹੈ ਨਾ?
ਹਾਂ, ਬਿਲਕੁਲ ਬਿਲਕੁਲ।
ਹੁਣ ਤਾਂ ਕਹਿੰਦੇ ਨੇ ਕਿ ਪ੍ਰੈਸ ਵਾਲੇ ਵੀ ਸਾਨੂੰ ਦਿਓ।
ਨਹੀਂ, ਹੁਣ ਸਾਇੰਸ ਦਾ, ਹਾਂ, ਸਾਇੰਸ ਦਾ ਯੁੱਗ ਆ ਗਿਆ। ਉਦੋਂ ਤਾਂ ਬਹੁਤ ਔਖਾ ਸੀ, ਬਠਿੰਡੇ ਜਾਂਦੇ ਜਾਂ ਜਲੰਧਰ, ਉਦੋਂ ਜਲੰਧਰ ਕਿਤਾਬਾਂ ਛਪਦੀਆਂ।
ਹਾਂ। ਹੂੰ। ਹੂੰ। ਬਿਲਕੁਲ। ਹੁਣ ਤਾਂ ਮੋਬਾਇਲ ਦੇ ਉੱਪਰ ਤੁਸੀਂ ਆਪਦੀ ਲਿਖਤ ਆ ਜਿਹੜੀ ਫੇਸਬੁੱਕ 'ਤੇ ਪਾ ਦਿਓ, ਸੋਸ਼ਲ ਮੀਡੀਆ 'ਤੇ ਪਾ ਦਿਓ,
ਹਾਂ, PDF ਬਣਾ ਕੇ ਭੇਜ ਦਿਓ। ਹਾਂ, PDF ਬਣਾ ਕੇ ਤੁਸੀਂ ਪਬਲਿਸ਼ਰ ਨੂੰ ਦੇ ਦਿਓ, ਉਹਨਾਂ ਨੇ ਕਿਤਾਬ ਛਾਪ ਦੇਣੀ।
ਕਿਤਾਬ ਛਾਪ ਕੇ ਦੇਣੀ ਹੈ। ਸਹੀ ਗੱਲ ਹੈ।
ਹਾਂਜੀ, ਹੁਣ ਤਾਂ ਹੁਣ ਨਹੀਂ ਔਖਾ ਗਾ।
ਟਾਈਪਿੰਗ ਦਾ ਨਹੀਂ ਔਖਾ ਹੈਗਾ ਕੋਈ, ਹੈ ਨਾ?
ਹਾਂ, ਟਾਈਪਿੰਗ ਦਾ ਨਹੀਂ, ਹੁਣ ਨਹੀਂ ਔਖਾ ਹੈਗਾ, ਉਦੋਂ ਤਾਂ ਬਹੁਤ ਔਖਾ ਸੀ।
ਹਾਂ।
ਕੁਛ ਐਂ ਹੁੰਦਾ ਵੀ ਉਦੋਂ ਹਾਲਾਤ, ਪਰਿਵਾਰ ਵੱਡਾ ਸੀ ਅਤੇ ਖੇਤੀਬਾੜੀ 'ਤੇ ਨਿਰਭਰ ਸੀ ਸਾਰੇ ਜਾਣੇ, ਅਤੇ ਮੀਂਹ ਪੈਂਦਾ ਸੀ ਫਸਲ ਹੁੰਦੀ ਸੀ, ਨਹੀਂ ਤਾਂ ਫਿਰ ਠੀਕ ਸੀਗਾ।
ਹੂੰ। ਠੀਕ ਹੈ ਜੀ। ਹੂੰ ਹੂੰ ਹੂੰ।
ਅਤੇ ਫਿਰ ਉਸ ਕਰਕੇ ਨਾ ਜ਼ਰੂਰਤ ਜਿਹੀ ਨਹੀਂ ਪਈ ਗੀ ਮੇਰੀ ਤਾਂ। ਪਰ ਹੁਣ ਜੇ ਉਦੋਂ ਮੈਂ ਲਿਖਣਾ ਸ਼ੁਰੂ ਕੀਤਾ ਹੁੰਦਾ, ਹੁਣ ਤਾਂ ਪਤਾ ਨਹੀਂ ਮੇਰੀਆਂ 50-60 ਕਿਤਾਬਾਂ ਤਾਂ ਆਰਾਮ ਨਾਲ ਆ ਜਾਣੀਆਂ ਸੀ, ਵੱਖਰੇ ਵੱਖਰੇ ਵਿਸ਼ੇ ਹੋ ਜਾਣੇ ਸੀ।
ਠੀਕ ਹੈ ਜੀ। ਆ ਜਾਣੀਆਂ ਸੀਗੀਆਂ। ਤੁਸੀਂ ਮਤਲਬ। ਹਾਂਜੀ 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 ਹਾਂਜੀ, ਬਿਲਕੁਲ ਬਿਲਕੁਲ।
ਫਿਰ ਤਾਂ ਲੀਹ ਮਿਲਦੀ ਜਾਂਦੀ ਹੈ ਨਾ ਬੰਦੇ ਨੂੰ। ਹਾਂ, ਅਤੇ ਉਹਦਾ ਫਿਰ ਘਾਟਾ ਤਾਂ ਪੈਂਦਾ ਹੀ ਹੈ ਨਾ।
ਹਾਂ, ਬਿਲਕੁਲ ਜੀ। ਅਤੇ ਕਾਵਿ ਸੰਗ੍ਰਹਿ ਦਾ ਤੁਸੀਂ ਕੀ ਨਾਮ ਰੱਖਿਆ ਸੀ ਉਹਦਾ?
ਮੈਂ ਯਾਦਾਂ ਦੇ ਸਿਰਨਾਵੇਂ।
ਯਾਦਾਂ ਦੇ ਸਰਨਾਮੇ।
ਸਿਰਨਾਵੇਂ।
ਉਸ ਤੋਂ ਬਾਅਦ ਤਿੰਨ ਨਾਵਲ ਲਿਖੇ।
ਤਿੰਨ ਨਾਵਲ।
ਉਹਨਾਂ ਤਿੰਨਾਂ ਨਾਵਲਾਂ ਦੇ
ਤਿੰਨਾਂ ਨਾਵਲਾਂ ਦਾ ਤੂੰ ਭਰੀਂ ਹੁੰਗਾਰਾ ਪਹਿਲਾ ਨਾਵਲ, ਦੂਜਾ ਸੀਗਾ ਅਜੇ ਤਾਂ ਮੰਜ਼ਿਲ ਦੂਰ ਹੈ।
ਤੂੰ ਭਰੀ ਹੁੰਗਾਰਾ ਪਹਿਲਾ ਨਾਵਲ ਸੀ। ਅਜੇ ਤਾਂ ਮੰਜ਼ਿਲ ਦੂਰ ਹੈ।
ਹਾਂਜੀ।
ਓਕੇ।
ਤੀਜਾ ਆ ਗਿਆ ਮੇਰਾ ਨਾਵਲ ਮਿੱਟੀ ਜਾਗਦੀ।
ਮਿੱਟੀ ਜਾਗ ਪਈ। ਜਿਹੜਾ ਪਹਿਲਾ ਨਾਵਲ ਲਿਖਿਆ ਸੀ ਉਹ ਕਿਹੜੇ ਸੰਨ ਦੇ ਵਿੱਚ ਲਿਖਿਆ ਫਿਰ? ਕੋਈ ਹੈ ਯਾਦ?
ਉਹ ਲਿਖਿਆ ਸੀ ਜੀ 13 'ਚ, 2013 'ਚ।
2013 ਦੇ ਵਿੱਚ।
11 'ਚ ਮੈਂ ਲਿਖਿਆ ਸੀਗਾ ਕਾਵਿ ਸੰਗ੍ਰਹਿ, 2013 'ਚ ਲਿਖਿਆ ਸੀਗਾ ਇਹ, ਅਤੇ 16 'ਚ ਫਿਰ ਆ ਗਿਆ ਸੀ ਅਜੇ ਤਾਂ ਮੰਜ਼ਿਲ ਦੂਰ ਹੈ।
ਹੂੰ। ਹੂੰ।
23 'ਚ ਆ ਗਿਆ ਮਿੱਟੀ ਜਾਗਦੀ, ਕਿਉਂਕਿ ਫਿਰ ਕਰੋਨਾ ਆ ਗਿਆ।
ਹੂੰ। ਮਿੱਟੀ ਜਾਗ ਪਈ।
ਨਾਵਲ ਤਾਂ ਲਿਖਿਆ ਪਿਆ ਸੀ ਕਿ 2 ਸਾਲ ਤਾਂ ਕਰੋਨਾ ਦੇ ਵਿੱਚ ਹੀ, 2.5 ਸਾਲ ਨਿਕਲ ਗਏ।
ਹਾਂ। ਲੰਘ ਗਏ, ਲੰਘ।
ਹਾਂ, ਜ਼ਰੂਰਤ ਨਾ ਪੰਜੀ ਪਈ ਵੀ ਜਾਣ ਔਖਾ ਸੀ ਜਾਣਾ ਜੂਣਾ ਜਿਹਾ ਵੀ।
ਠੀਕ ਹੈ ਜੀ। ਉਹਦਾ ਫਿਰ ਜਿਹੜਾ ਪਹਿਲਾ ਨਾਵਲ ਸੀ, ਤੁਸੀਂ ਉਹਦਾ ਕੀ ਰੱਖਿਆ ਵਿਸ਼ਾ?
ਹੂੰ ਹੂੰ। ਉਹਦਾ ਵਿਸ਼ਾ ਬੜਾ ਨਾਜ਼ੁਕ ਵਿਸ਼ਾ ਸੀਗਾ।
ਹਾਂਜੀ।
ਇੱਕ ਲੜਕੀ ਹੁੰਦੀ ਹੈ,
ਹੂੰ।
ਉਹ ਗਰੀਬੜੇ ਜਿਹੇ ਪਰਿਵਾਰ ਦੀ, ਸੁਨੱਖੀ ਬਹੁਤ ਹੁੰਦੀ ਆ, ਪੜ੍ਹਾਈ 'ਚ ਬਹੁਤ ਹੁਸ਼ਿਆਰ ਹੁੰਦੀ ਹੈ।
ਠੀਕ ਹੈ ਜੀ। ਹੂੰ।
ਉਹਦਾ ਬਰਾਤ ਆਇਆ ਲੜਕਾ ਵੀ ਕੈਪਟਨ ਹੁੰਦਾ ਮਿਲਟਰੀ 'ਚ, ਉਹ ਰਿਸ਼ਤਾ ਮੰਗ ਲੈਂਦਾ ਨੰਦਾ 'ਤੇ ਵੇਖ ਕੇ।
ਹੂੰ। ਹੂੰ। ਓਕੇ।
ਇਹ ਸੱਚੀ ਕਹਾਣੀ ਹੈ।
ਅੱਛਾ ਜੀ, ਬਿਲਕੁਲ।
ਹਾਂ, ਮੋਗੇ ਵਾਪਰੀ ਸੀ।
ਅੱਛਾ, ਵੀ ਮੁੰਡਾ ਬਰਾਤ ਦੇ ਵਿੱਚ ਆਇਆ ਗਾ, ਉਹਨੇ ਕਿਸੇ ਹੋਰ ਦੇ ਵਿਆਹ 'ਤੇ ਕੁੜੀ ਦੇਖ ਲਈ,
ਹਾਂਜੀ। ਕੁੜੀ ਦੇਖ ਲਈ, ਰਿਸ਼ਤਾ ਮੰਗ ਲਿਆ, ਰਿਸ਼ਤਾ ਕਰਤਾ।
ਰਿਸ਼ਤਾ ਮੰਗ ਲਿਆ।
ਕੁੜੀ BSc ਕਰਦੀ ਸੀ, ਹਾਂ, MSc BSc ਕਰਦੀ ਸੀ ਇੱਥੇ ਚੰਡੀਗੜ੍ਹ।
ਠੀਕ ਕਰ ਵੀ ਦਿੱਤਾ। ਅੱਛਾ ਜੀ। ਠੀਕ ਹੈ ਜੀ।
ਅਤੇ ਮਾਮਾ ਉਹਦਾ ਪੜ੍ਹਿਆ ਲਿਖਿਆ ਸੀਗਾ, ਭਰਾ ਉਹਦੇ ਡਾਕਟਰੀ ਕਰਦੇ ਸੀ।
ਹੂੰ।
ਉਹ ਵਿਆਹ ਜਦੋਂ ਹੋ ਗਿਆ ਅਤੇ ਉਹ ਮੇਰੇ ਨਾਲ ਹੀ ਲੱਗੇ ਹੁੰਦੇ ਸੀ ਟੀਚਰ, ਉਹਨਾਂ ਦੇ ਸਾਲਾ ਸੀਗਾ ਉਹ।
ਹੂੰ।
ਉਹ ਕਹਿੰਦੇ ਵੀ ਪਿਸਤੌਲ ਫਾਇਰ ਕਰਨਾ।
ਅੱਛਾ।
ਫਾਇਰ ਕਰਨ ਲੱਗੇ ਤਾਂ ਉਹ ਪਿਸਤੌਲ ਚੱਲਿਆ ਹੀ ਨਹੀਂ।
ਠੀਕ ਹੈ ਜੀ।
ਇਹ ਵਿਆਹੁੰਦੜੇ ਮੁੰਡੇ ਨੇ ਆਖਿਆ ਵੀ ਮੈਂ ਕੈਪਟਨ ਹਾਂ, ਮਿਲਟਰੀ ਵਾਲੇ 'ਚ ਹੈਗਾ, ਮੈਨੂੰ ਆਲ ਮੈਨੂੰ ਵੱਧ ਪਤਾ।
ਵੀ ਮੈਨੂੰ ਵੱਧ ਪਤਾ ਹਥਿਆਰਾਂ ਦਾ। ਹੂੰ।
ਜਦੋਂ ਖੋਲ੍ਹਣ ਲੱਗਿਆ ਆਪਦੀ ਗੋਲੀ ਉੱਥੇ ਹੀ
ਓ ਹੋ ਹੋ। ਠੀਕ ਜੀ।
ਉੱਥੇ ਮਰ ਗਿਆ। ਉਹ ਸਾਡੀ ਹੈੱਡ ਟੀਚਰ ਦੀ ਰਿਸ਼ਤੇਦਾਰੀ 'ਚੋਂ ਸੀ।
ਹੂੰ।
ਉਹ ਆ ਕੇ ਰੋਣ, ਭੈਣ ਜੀ, ਮੇਰੇ ਮਨ ਦੇ ਵਿੱਚ ਉਹ ਲੜਕੀ ਦੀ, ਮੈਂ ਨਹੀਂ ਵੇਖੀ ਉਹ ਲੜਕੀ, ਉਹਦੀ ਮਾਨਸਿਕ ਜਿਹੜੀ ਸਥਿਤੀ ਸੀ ਨਾ ਮੇਰੇ ਦਿਮਾਗ ਦੇ ਵਿੱਚ ਭੈਣ ਜੀ ਦੇ ਦੱਸਣ ਮੁਤਾਬਕ ਉਹ ਘਰ ਕਰ ਗਈ।
ਹੂੰ। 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 ਉਹ ਘਰ ਕਰ ਗਈ। ਹੂੰ।
ਮੈਂ ਕਿਹਾ ਵੀ ਉਹ ਲੜਕੀ ਬਾਰੇ ਤਾਂ ਮੈਂ ਜ਼ਰੂਰ ਲਿਖਣਾ। ਫਿਰ ਉਹ ਲੜਕੀ ਬਾਹਰ ਲੈ ਗਏ ਭਰਾ ਉਹਦੇ, ਫਿਰ ਉਹਦਾ ਉੱਥੇ ਰਿਸ਼ਤਾ ਰੁਸ਼ਤਾ ਹੋਇਆ।
ਹੂੰ। ਹੂੰ। ਠੀਕ ਹੈ ਜੀ।
ਅਤੇ ਉਹਦੇ ਵਿੱਚ ਨਾ ਜਿਹੜੇ ਰਿਸ਼ਤੇ ਆ ਨਾ, ਉਹ ਇੰਨੇ ਸੋਹਣੇ ਦਿਖਾਏ ਆ ਨਾ ਵੀ ਰਿਸ਼ਤੇ ਤਾਂ ਐਂ ਹੋਣੇ ਚਾਹੀਦੇ।
ਹੂੰ। ਹੂੰ। ਬਿਲਕੁਲ।
ਉਹ ਸਮਾਜ ਨੂੰ ਇੱਕ ਸੇਧ ਦਿੱਤੀ।
ਸੇਧ ਦਿੱਤੀ ਗਈ ਹੈ।
ਕੁਝ ਘਟਨਾਵਾਂ ਭਦੌੜ ਦੀਆਂ, ਮਹਿਲ ਕਲਾਂ ਦੀਆਂ, ਬਰਨਾਲੇ ਦੀਆਂ, ਕਲਿਆਣਾ ਦੀਆਂ, ਕੁਝ ਮੇਰੇ ਪੇਕਿਆਂ ਦੀਆਂ।
ਹੂੰ। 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 ਠੀਕ ਹੈ ਜੀ। ਠੀਕ ਹੈ ਜੀ।
ਹਾਂ,
ਯਾਨੀ ਕਿ ਤੁਸੀਂ ਉਹ ਟੋਟਲੀ ਮਤਲਬ ਇਮੈਜੀਨੇਸ਼ਨ ਨਹੀਂ ਕੀਤਾ ਹੋਇਆ ਹੈਗਾ, ਉਹ ਸੱਚੀਆਂ ਘਟਨਾਵਾਂ ਤੋਂ ਪ੍ਰਭਾਵਿਤ ਆ।
ਨਾ ਇਮੈਜੀਨੇਸ਼ਨ ਨਹੀਂ, ਇਮੈਜੀਨੇਸ਼ਨ ਨਹੀਂ। ਤੁਸੀਂ ਇਕੱਲੀ ਇਕੱਲੀ ਘਟਨਾ ਮੇਰੇ ਤੋਂ ਪੁੱਛ ਸਕਦੇ ਹੋ ਵੀ ਕਿਹੜੇ ਪਿੰਡ ਦੀ ਹੈ।
ਹੂੰ, ਠੀਕ ਹੈ ਜੀ।
ਹਾਂ, ਕਿਹੜੇ ਘਟਨਾਵਾਂ ਦਾ ਜੋੜ ਸਮੂਹ ਹੈ।
ਠੀਕ ਹੈ। ਹਾਂ, ਯਾਨੀ ਕਿ ਤੁਸੀਂ ਅੱਖੀਂ ਦੇਖੀਆਂ ਘਟਨਾਵਾਂ ਨੂੰ ਉਹਦੇ ਵਿੱਚ ਪਰੋਇਆ ਗਾ।
ਹਾਂ, ਪਰੋਇਆ, ਬਸ ਉਹਦੇ ਵਿੱਚ ਪਰੋਇਆ ਹੈਗਾ।
ਹੂੰ, ਪਰੋਇਆ ਗਾ।
ਹਾਂ
ਵੀ ਜਿਹੜਾ ਹੈਗਾ ਰਿਸ਼ਤਿਆਂ ਦੀ ਗੱਲ ਜਿਹੜੀ ਤੁਸੀਂ ਕਰਦੇ ਹੋਗੇ, ਅਤੇ ਅੱਜ ਕੱਲ੍ਹ ਦੇ ਸਮਾਜ ਦੇ ਵਿੱਚ ਆਪਾਂ ਦੇਖੀਏ ਹੈ ਨਾ, ਬੜਾ ਜਿਹੜਾ ਹੈਗਾ ਦੂਰ ਜਾ ਰਿਹਾ ਹੈਗਾ ਇਸ ਕੰਮ ਤੋਂ।
ਹਾਂ, ਹਾਂਜੀ। ਜਿਹੜੇ ਭਰਾ ਹੈ ਜੀ, ਉਹ ਭੈਣਾਂ ਨੂੰ ਬੋਝ ਸਮਝ ਰਹੇ, ਭੈਣਾਂ ਨੂੰ ਉਹਨਾਂ ਨੂੰ ਕੋਈ ਉਹ ਚੀਜ਼ ਨਹੀਂ ਰਹੀ।
ਹਾਂਜੀ ਹਾਂਜੀ ਹਾਂਜੀ। ਬਿਲਕੁਲ। ਹੂੰ।
ਪਰ ਇਹਦੇ ਵਿੱਚ ਤਪੇ ਦੀ ਉਹ ਕੁੜੀ ਹੁੰਦੀ ਹੈ, ਨਾਨਕੇ ਉਹਦੇ ਤਪੇ ਹੁੰਦੇ ਆ।
ਹੂੰ। ਹੂੰ। ਹੂੰ।
ਉਹਨਾਂ ਭਰਾਵਾਂ ਦਾ ਇੰਨਾ ਵਧੀਆ ਰੋਲ ਦਿਖਾਇਆ ਨਾ ਵੀ ਬੰਦਾ ਰੋ ਪੈਂਦਾ ਬਈ ਵਾਕਿਆ ਹੀ ਭਰਾ ਇਹੋ ਜਿਹੀ ਚੀਜ਼ ਹੁੰਦੇ ਹੈਗੇ ਵੀ ਐਂ ਨਿਭਦੇ ਹੈਗੇ।
ਹੂੰ। ਰੋ ਪੈਂਦਾ। ਹੂੰ, ਭਰਾ ਠੀਕ ਹੈ ਜੀ।
ਅਤੇ ਕੁੜੀ ਦੇ ਭਰਾ ਵੀ ਦੋਨੇ ਡਾਕਟਰ ਆ, ਉਹ ਵੀ ਉਨੇ ਹੀ ਚੰਗੇ ਦਿਖਾਏ ਆ।
ਹੂੰ। ਅਤੇ ਨਹੀਂ ਜੀ, ਅੱਜ ਕੱਲ੍ਹ ਤੁਸੀਂ ਦੇਖ ਲਓ ਵੀ ਭਰਾ ਜਾਂ ਭੈਣ ਲੱਗੇ ਵੇ ਨੌਕਰੀ ਦੇ ਉੱਤੇ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ, ਮੈਨੂੰ ਨਹੀਂ ਲੱਗਦਾ ਵੀ ਕਿਸੇ ਦੀ ਖਾਤਰ ਕੋਈ ਸਟੈਂਡ ਲੈਂਦਾ ਹੋ, ਜੇ ਕੋਈ ਦੁੱਖ ਆ ਜਾਂਦਾ ਉਹ ਕੋਈ ਹੋਊ ਵਿਰਲਾ।
ਹਾਂਜੀ। ਨਾ ਨਾ ਨਾ, ਉਹ ਤਾਂ ਬਹੁਤ ਸੋਹਣਾ, ਬਹੁਤ ਸੋਹਣਾ, ਬਹੁਤ ਹੀ ਵਧੀਆ ਤੁਸੀਂ ਪੜ੍ਹੋਗੇ ਨਾਵਲ ਤਾਂ ਹਾਂ, ਅਤੇ ਤੁਸੀਂ ਨਾ ਹਾਂਜੀ ਹਾਂ, ਅਤੇ ਬਿਲਕੁਲ ਪ੍ਰਮੋਟ ਕਰਨਾ ਚਾਹੀਦਾ।
ਹੂੰ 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 ਨਹੀਂ, ਮੈਂ ਜ਼ਰੂਰ ਪੜੂੰਗਾ ਅਤੇ ਮੈਂ ਆਪਣੇ ਦਰਸ਼ਕਾਂ ਨੂੰ ਜ਼ਰੂਰ ਕਹੂੰਗਾ ਵੀ ਇਹ ਪੜ੍ਹਨ ਹੀ ਪੜ੍ਹਨਾ ਹੈ ਨਾ। ਹਾਂਜੀ ਹਾਂ, ਬਿਲਕੁਲ ਕਰਾਂਗੇ।
ਹਾਂ, ਕੋਈ ਅਸ਼ਲੀਲਤਾ ਨਹੀਂ, ਕੋਈ ਰੋਮਾਂਸ ਨਹੀਂ ਇੰਨਾ ਵੀ ਅਸੀਂ ਮਰਦੇ ਹਾਂ, ਅਸੀਂ ਆਏ ਹਾਂ ਜਾਂ ਨਾ।
ਹਾਂ ਹਾਂ ਹਾਂ। ਹੂੰ। ਹਾਂ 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 ਹਾਂ।
ਉਹ ਲੜਕੀ ਇੰਨੀ ਵਧੀਆ ਕੁੜੀ ਹੈ, ਫਿਰ ਉਹਦਾ ਹੁੰਦਾ ਹੋਰ ਕਿਸੇ ਮੁੰਡੇ ਦੇ ਨਾਲ ਚੰਡੀਗੜ੍ਹ ਯੂਨੀਵਰਸਿਟੀ 'ਚ ਪੜ੍ਹਦੇ ਨੇ, ਉਹ ਪ੍ਰਪੋਜ਼ ਕਰਦਾ।
ਹੂੰ ਹੂੰ ਹੂੰ।
ਉਹ ਕਹਿੰਦੀ ਵੀ ਦੇਖ, ਮੈਂ ਆਈਂ ਨਹੀਂ ਕਹਿਣਾ ਵੀ ਤੂੰ ਮੈਨੂੰ ਚੱਲ ਉੱਥੇ, ਜੇ ਮਾਂ ਪਿਓ ਮੰਨਣਗੇ ਮੈਂ ਫੇਰ ਕਰਾਊਂ ਤੇਰੇ ਨਾਲ।
ਹਾਂ, ਫਿਰ ਕਰਾਂਗੇ ਵੀ ਉਹਦੀ ਹਾਂ ਜ਼ਰੂਰੀ ਹੈ।
ਹਾਂ, ਫਿਰ ਉਹ ਲੜਕੇ ਦੀ ਮਜਬੂਰੀ ਬਣ ਜਾਂਦੀ, ਉਹਦੀ ਮਾਂ ਨਹੀਂ ਮੰਨਦੀ।
ਹੂੰ
ਉਹ ਬਿਲਕੁਲ ਹੀ ਸਾਈਲੈਂਟ ਹੋ ਜਾਂਦੇ ਆ ਦੋਨੇ ਜਾਣੇ, ਨਾ ਕਿਸੇ ਖੂਹ 'ਚ ਛਾਲ ਮਾਰਦੇ ਆ, ਨਾ ਉਹ ਜ਼ਹਿਰ ਖਾਂਦੇ ਆ, ਨਾ ਕਿਸੇ ਸਮਾਜ ਨੂੰ ਕੁਛ ਕਹਿੰਦੇ ਆ, ਅਤੇ ਕੁਦਰਤ ਉਹਨਾਂ ਨੂੰ ਫੇਰ ਮਿਲਾਉਂਦੀ।
ਹੂੰ ਹੂੰ। ਓਕੇ ਓਕੇ। ਹੂੰ। ਫੇਰ ਮਿਲਾਂਗੇ, ਫਿਰ ਮਾਂ ਪਿਓ ਹਾਂ ਵੀ ਕਰ ਦਿੰਦੇ ਆ।
ਫਿਰ ਉਹ ਹਾਂ, ਨਹੀਂ, ਉਹ ਮਾਂ ਤਾਂ ਮਰ ਜਾਂਦੀ ਹੁੰਦੀ ਹੈ ਮੁੰਡੇ ਦੀ ਤਾਂ, ਅਤੇ ਮਾਂ ਪਿਓ ਕੁੜੀ ਦੇ ਤਾਂ ਰਾਜ਼ੀ ਹੁੰਦੇ।
ਅੱਛਾ।
ਉਹਦਾ ਉਹਨਾਂ ਦਾ ਕੋਈ ਚੱਕਰ ਨਹੀਂ, ਮਾਮਾ ਵਿੱਚ ਬਹਿ ਜਾਂਦਾ ਅਤੇ ਉਹਦਾ ਸਾਲਾ ਹੁੰਦਾ ਹੈਗਾ ਅਤੇ ਉਹ ਰਿਸ਼ਤਾ ਹੋ ਜਾਂਦਾ ਹੈਗਾ।
ਠੀਕ ਹੈ ਜੀ। ਹਾਂਜੀ ਹਾਂਜੀ।
ਉਹ ਕੁਦਰਤ ਜੋੜ ਦਿੰਦੀ ਉਹਨਾਂ ਨੂੰ ਵੀ ਸੱਚਾ ਪਿਆਰ ਇਹ ਦਿਖਾਇਆ ਹੋਇਆ, ਜਿਹੜਾ ਸੱਚਾ ਪਿਆਰ ਆ ਉਹ ਕਿਸੇ ਨਾ ਕਿਸੇ ਆ ਕੇ ਮੋੜ ਦੇ ਉੱਤੇ ਜ਼ਰੂਰ ਮਿਲ ਮਿਲ ਜਾਂਦਾ ਹੈ।
ਹੂੰ ਹੂੰ। ਮਿਲ ਜਾਂਦਾ, ਮਿਲ ਜਾਂਦਾ। ਅਤੇ ਇਹ ਆਪਾਂ ਅੱਜ ਪਹਿਲਾ ਐਪੀਸੋਡ ਕਰ ਰਹੇ ਹਾਂ ਅਤੇ ਇਸ ਤੋਂ ਬਾਅਦ ਮੈਂ ਦਰਸ਼ਕਾਂ ਨੂੰ ਦੱਸਣਾ ਚਾਹੁੰਦਾ ਵੀ ਆਪਾਂ ਲਗਾਤਾਰ ਇਕੱਲਾ ਇਹ ਨਹੀਂ ਕਿ ਇਹਨਾਂ ਦੇ ਪਿਛੋਕੜ ਦੀ ਆਪਾਂ ਅੱਜ ਗੱਲ ਕਰੀਏ ਐਪੀਸੋਡ ਦੇ ਵਿੱਚ, ਆਪਾਂ ਜਿੰਨੇ ਵੀ ਹੋਰ ਸਮਾਜਿਕ ਮੁੱਦੇ ਨੇਗੇ, ਕਿਉਂਕਿ ਜਿਹੜਾ ਇੱਕ ਲੇਖਕ ਹੁੰਦਾ ਗਾ ਜਾਂ ਸਾਹਿਤਕਾਰ ਹੁੰਦਾ ਗਾ, ਉਹ ਬੜੀ ਆਪਦੇ ਹੱਡੀ ਹੰਢਾ ਕੇ ਫਿਰ ਉਹ ਗੱਲ ਕਰਦਾ ਹੁੰਦਾ ਗਾ।
ਹਾਂਜੀ, ਠੀਕ ਹੈ।
ਤੁਸੀਂ ਹੋਰ ਵੀ ਬਹੁਤ ਸਾਰੇ ਸਾਹਿਤਕਾਰ ਸੁਣੇ ਨੇਗੇ ਵੱਖੋ ਵੱਖਰੇ ਚੈਨਲਾਂ ਦੇ ਉੱਪਰ, ਅਤੇ ਆਪਾਂ ਇਹਨਾਂ ਦੀਆਂ ਸੇਵਾਵਾਂ ਲੈਂਦੇ ਰਹਾਂਗੇ। ਅੱਜ ਦਾ ਜਿਹੜਾ ਆਪਣਾ ਐਪੀਸੋਡ ਹੈਗਾ ਉਹ ਇੱਥੇ ਹੀ ਬੰਦ ਹੁੰਦਾ ਗਾ। ਬੁਲਾ ਦਈਏ ਫਤਿਹ ਜੀ ਫਿਰ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।